ਅਸੀਂ ਘਰ ਲਿਆ ਸਾਲੂਨ ਖੋਲਿਆ 25 ਲੱਖ ਦੀ ਗੱਡੀ ਕਢਾਈ ਸਿਰਫ ਤੇ ਸਿਰਫ ਆਪਣੀ ਧੀ ਦੇ ਪੈਰਾਂ ਪਿੱਛੇ ਅਸੀਂ ਆਪਣੀ ਧੀ ਦੇ ਕਰਮਾ ਦਾ ਖਾ ਰਹੇ ਹਾਂ ਸਾਡੇ ਕੋਲੋਂ ਖਾਣ ਲਈ ਰੋਟੀ ਨਹੀਂ ਸੀ ਜਿੱਥੇ ਅਸੀਂ ਰਹਿੰਦੇ ਸੀ ਉਸ ਮਕਾਨ ਮਾਲਕ ਨੇ ਇਹ ਤੱਕ ਕਹਿ ਦਿੱਤਾ ਕਿ ਜਾਂ ਕਿਰਾਇਆ ਦੇਵੋ ਨਹੀਂ ਤਾਂ ਮਕਾਨ ਖਾਲੀ ਕਰ ਦਿਓ ਮੈਂ ਆਪਣਾ ਇੰਸਟਾਗ੍ਰam ਅਕਾਊਂਟ ਸੇਲ ਕਰਕੇ ਕਿਰਾਇਆ ਭਰਿਆ ਕਾਰਖਾਨੇ ਨੂੰ ਰਾਸ਼ਨ ਨਹੀਂ ਸੀ ਤਾਂ ਅਸੀਂ ਆਪਣੀ ਨਵੀਂ ਬਾਈਕ ਵੇਚ ਦਿੱਤੀ ਸਾਨੂੰ ਪਤਾ ਨਹੀਂ ਸੀ ਲੱਗਦਾ ਸਾਡੇ ਤੇ ਰੋਜ਼ ਕਰਜ਼ਾ ਕਿੱਥੋਂ ਚੜਦਾ ਸੀ ਫਿਰ ਜਦੋਂ ਮੇਰੀ ਤੀ ਆਈ ਤਾਂ ਸਾਡੇ ਦਿਨ ਬਦਲਨੇ ਸ਼ੁਰੂ ਹੋ ਗਏ ਅਸੀਂ ਸਭ ਕੁਝ ਵੇਚ ਕੇ ਸਲੂਨ ਖੋਲਿਆ ਮੇਰੀ ਧੀ ਕਹਿੰਦੀ ਮੰਮੀ ਟੈਨਸ਼ਨ ਨਾ ਲਵੋ ਸਭ ਕੁਝ ਵਾਪਸ ਆਵੇਗਾ ਅਸੀਂ ਦਿਨ ਵਿੱਚ ਲੱਖ ਲੱਖ ਦੀ ਸੇਲ ਵੀ ਕੀਤੀ ਆ ਸਾਨੂੰ ਪਤਾ ਹੀ ਨਹੀਂ ਲੱਗਿਆ ਕਿ ਕਦੋਂ ਅਸੀਂ ਕਰਜ਼ਾ ਲਾ ਲਿਆ ਕਦੋਂ ਅਸੀਂ ਉਹ ਸਾਰਾ ਕੁਝ ਬਣਾ ਲਿਆ ਜੋ ਅਸੀਂ ਵੇਚਿਆ ਸੀ ਮੇਰੀ ਧੀ ਮੇਰੇ ਲਈ ਰੱਬ ਅਸਮਾਨ ਹੈ ਲੋਕ ਕਹਿੰਦੇ ਤੇਰੇ ਪੁੱਤ ਨਹੀਂ ਹੋਣਾ ਤੇ ਅਸੀਂ ਕਹਿੰਨੇ ਆ ਚਾਹੇ ਧੀ ਹੋਵੇ ਚਾਹੇ ਪੁੱਤ ਸਾਨੂੰ ਦੋਨੋਂ ਬਰਾਬਰ ਨੇ ਇਹ ਹੀ ਕਹਿੰਦਾ ਸੀ ਮੇਰੇ ਕੋਲ ਤਾਂ ਨੌਕਰੀ ਵੀ ਨਹੀਂ ਹੈਗੀ ਸੀ ਜੋ ਇਹ ਕਹਿੰਦਾ ਸੀ ਉਹਦੇ ਨਾਲ ਸਾਡੇ ਘਰ ਦਾ ਗੁਜ਼ਾਰਾ ਨਹੀਂ ਸੀ ਹੁੰਦਾ ਆਸਥਾ ਨੂੰ ਪਹਿਲੇ ਮੈਂ ਆਪਣੇ ਕੋਲ ਨਹੀਂ ਰੱਖਦੀ ਸੀ ਮੰਮੀ ਕੋਲ ਹੀ ਰਹਿੰਦੀ ਹੁੰਦੀ ਸੀ ਤਾਂ ਨਹੀਂ ਸੀ ਰੱਖਦੀ ਨੇ ਕੋਲ ਕਿਉਂਕਿ ਮੈਂ ਇਹਦਾ ਖਰਚਾ ਨਹੀਂ ਸੀ ਚੱਕ ਸਕਦੀ ਵੀ ਅੱਜ ਅਸੀਂ ਪੱਕੀ ਪਕਾਈ ਖਾ ਲਈ ਵੀ ਅਸੀਂ ਕੱਲ ਖਾ ਲਾਂਗੇ ਤੇ ਜਿਹੜਾ ਸਾਡਾ ਮਕਾਨ ਮਾਲਕ ਸੀ ਉਹ ਉਹ ਵੀ ਸਾਨੂੰ ਤੰਗ ਕਰਦਾ ਸੀ ਅਗਲਾ ਕਹਿੰਦਾ ਸੀ ਜੇ ਤੁਹਾਡੇ ਕੋਲ ਪੈਸੇ ਹੈਗੇ ਆ ਫਿਰ ਤਾਂ ਤੁਸੀਂ ਰਹਿ ਲਓ ਜੇ ਤੁਹਾਡੇ ਕੋਲ ਪੈਸੇ ਨਹੀਂ ਹੈਗੇ ਤਾਂ ਫਿਰ ਤੁਸੀਂ ਮੇਰਾ ਕਮਰਾ ਖਾਲੀ ਕਰ ਦਿਓ ਮੈਂ ਉਹਨਾਂ ਨੂੰ ਆਪਣਾ ਇੰਸਟਾਗ੍ਰam ਅਕਾਊਂਟ ਮੈਂ ਸਿਰਫ ਔਰ ਸਿਰਫ 7000 ਚ ਅਕਾਊਂਟ ਉਹਦੇ ਕਿਰਾਏ ਵਾਸਤੇ ਸੇਲ ਕਰ ਕਦੇ ਕੁਛ ਵੇਚਦਾ ਕਦੇ ਕੁਛ ਵੇਚਦਾ ਕਦੇ ਬਾਈਕ ਵੇਚਦੀ ਕਦੇ ਉਹ ਕਰਦਾ ਕਦੇ ਉਹ ਕਰ ਇੰਸਟਾਗ੍ਰam ਆਈਡੀ ਵੇਚ ਕੇ ਇੰਨਾ ਤਾਂ ਸਾਨੂੰ ਮਿਲਿਆ ਨਹੀਂ ਕਿ ਅਸੀਂ 6 ਮਹੀਨੇ ਬੈਠ ਕੇ ਖਾ ਸਕੀਏ 7000 ਰੁਪਏ ਕੀ ਹੁੰਦੇ ਆ ਕੁਛ ਨਹੀਂ ਹੁੰਦਾ ਰਾਸ਼ਨ ਨਹੀਂ ਸੀਗਾ ਘਰੇ ਦੋ ਟਾਈਮ ਦੀ ਰੋਟੀ ਪਕਾਣੀ ਵੀ ਔਖੀ ਸੀਗੀ ਤੇ ਅਸੀਂ ਦੋਨਾਂ ਨੇ ਸਲਾਹ ਕੀਤਾ ਸਾਡੇ ਕੋਲ ਇੱਕ ਬਾਈਕ ਹੀ ਸੀਗੀ ਔਰ ਕੁਛ ਵੀ ਨਹੀਂ ਸੀਗਾ ਤੇ ਮੈਂ ਕਿਹਾ ਹਰਮਨ ਆਪਾਂ ਇਦਾਂ ਕਰਦੇ ਆ ਵੀ ਸਾਨੂੰ ਬਾਈਕ ਦੀ ਕੀ ਲੋੜ ਆ ਆਪਾਂ ਕਿਧਰੇ ਜਾਣਾ ਆਣਾ ਤਾਂ ਹੁੰਦਾ ਨਹੀਂ ਕਿਉਂਕ ਜਾਵਾਂਗੇ ਮੇਕ ਆਪਾਂ ਇਦਾਂ ਕਰਦੇ ਆਪਾਂ ਸੇਲ ਕਰ ਦਿੰਨੇ ਆ 200000 ਰੁਪਏ ਦੀ ਸ਼ਾਇਦ 25 ਕ 200000 ਰੁਪਏ ਦੀ ਬੇਚਤੀ ਸੀ ਨਵੀ ਉਹਨੂੰ 2 ਮਹੀਨੇ ਵੀ ਨਹੀਂ ਹੋਏ ਸੀਗੇ ਖਰੜ ਆਉਣ ਤੋਂ ਬਾਅਦ ਹੀ ਮੈਂ ਸਭ ਤੋਂ ਪਹਿਲੇ ਆਪਣਾ ਇੱਕ ਮਕਾਨ ਲਿਆ ਮਕਾਨ ਲੈਣ ਤੋਂ ਬਾਅਦ 3 ਮਹੀਨੇ ਬਾਅਦ ਹੀ ਇਹਨਾਂ ਦੀ ਜੌਬ ਚਲੀ ਗਈ ਮਕਾਨ ਲੈ ਲਿਆ EMI ਕਿੱਥੋਂ ਪੇ ਕਰਾਂਗੇ ਵੀ ਸਾਡੇ ਕੋਲ ਤਾਂ ਹੁਣ ਕੰਮ ਵੀ ਨਹੀਂ ਹੈਗਾ ਇੱਕ ਦੋ ਮਹੀਨੇ ਚ ਪਤਾ ਨਹੀਂ ਕੀ ਹੁੰਦਾ ਸੀ ਨਹੀਂ ਹੁੰਦਾ ਸੀ ਸਾਨੂੰ ਸਮਝ ਨਹੀਂ ਆਉਂਦਾ ਸੀ ਕਿ ਸਾਡੇ ਤੇ ਕਰਜ਼ੇ ਕਿਵੇਂ ਚੜਦੇ ਸੀਗੇ ਕਿਉਂਕਿ ਨਾ ਸਾਡੇ ਕੋਈ ਫਾਲਤੂ ਖਰਚਾ ਨਾ ਅਸੀਂ ਕੋਈ ਨਸ਼ਾ ਕਰਦੇ ਨਾ ਅਸੀਂ ਕਿਸੇ ਨੂੰ ਦੇਣਾ ਹਨਾ ਨਾ ਅਸੀਂ ਕਲਬ ਕਰਜ਼ਾ ਆਂਦਾ ਕਿੱਥੇ ਤੋਂ ਸੀਗਾ ਸਾਨੂੰ ਕੁਝ ਸਮਝ ਨਹੀਂ ਆਂਦਾ ਸੀਗਾ ਫਿਰ ਜਦੋਂ ਅਸੀਂ ਖਰੜ ਆਏ ਖਰੜ ਅਸੀਂ ਆਪਣੀ ਕੁੜੀ ਲੈ ਆਏ ਗਿਆਨੇ ਗੁਣੇ ਜੋ ਵੀ ਸੀਗੇ ਗਿਰਵੀ ਗੁਰਵੀ ਰੱਖ ਕੇ ਸਲੂਨ ਖੋਲਿਆ ਉਦੋਂ ਵੀ ਆਸ ਤਾਂ ਕਹਿੰਦੀ ਸੀ ਮਮਾ ਕੋਈ ਨਹੀਂ ਹਮਾਰੇ ਨਾ ਸਾਰੇ ਗਿਆਨੇ ਵਾਪਸ ਆ ਜੰਗੇ ਮੈਂ ਪ੍ਰੇਅਰ ਕਰੂੰਗੀ ਜ਼ਬਰਦਸਤੀ ਦੁਕਾਨ ਲਈ ਉਹਨੇ ਮੈਨੂੰ ਦੁਕਾਨ ਦਿੱਤੀ ਐਗਰੀਮੈਂਟ ਕਰਾਇਆ ਅਸੀਂ ਸਲੂਨ ਓਪਨ ਕਰਿਆ ਸਲੂਨ ਦੇਖੋ ਓਪਨ ਕਰਨ ਤੋਂ ਬਾਅਦ ਜਿਸ ਦਿਨ ਓਪਨਿੰਗ ਸੀ ਕੋਈ ਵੀ ਨਹੀਂ ਆਇਆ ਫੈਮਿਲੀ ਦਾ ਕੋਈ ਮੈਂਬਰ ਨਹੀਂ ਆਇਆ ਚਲੋ ਮੇਰੀ ਕੁੜੀ ਲਾ ਲਓ ਵੀ ਇਹੀ ਸੀ ਜਿਹਦੇ ਪੈਰਾਂ ਨਾਲ ਅਸੀਂ ਸਲੂਨ ਓਪਨ ਕਰਿਆ ਫਿਰ ਮੈਂ ਵੀਡੀ ਪਾਣੀਆ ਸਟਾਰਟ ਕੀਤੀਆਂ ਆਫਰਸ ਪਾਣੀ ਸਟਾਰਟ ਕੀਤੇ ਤੇ ਸਲੂਨ ਬਹੁਤ ਵਦੀਆਂ ਚੱਲਣ ਲੱਗ ਗਿਆ ਇੰਨਾ ਵਦੀਆਂ ਤੁਸੀਂ ਲਾ ਲਓ ਵੀ ਅਸੀਂ ਡੇਲੀ ਦੀ 1-1 ਡੇਡ ਡੇਡ ਲੱਖ ਦੀ ਵੀ ਸੇਲ ਕੀਤੀ ਹੋਈ ਹੈ ਡੇਲੀ ਦੀ ਜਿਵੇਂ ਅਸੀਂ ਇਹਨੂੰ ਲੈ ਕੇ ਆਏ ਆਪਣਾ ਬਿਜ਼ਨਸ ਸ਼ੁਰੂ ਕੀਤਾ ਆਟੋਮੈਟਿਕ ਇੰਨੇ ਪੈਸੇ ਆਉਣ ਲੱਗੇ ਇੰਨੇ ਪੈਸੇ ਆਉਣ ਲੱਗੇ ਪਤਾ ਹੀ ਨਹੀਂ ਲੱਗਿਆ ਵੀ ਕਰਜ਼ੇ ਕਦੋਂ ਦੇਤੇ ਸਾਰਿਆਂ ਦੇ ਵੀ ਕਦੋਂ ਵੀ ਪੈਸੇ ਆ ਰਹੇ ਆ ਦੇ ਰਹੇ ਆ ਰਹੇ ਆ ਦੇ ਰਹੇ ਵੀ ਕਿਸੇ ਦਾ ਰੁਪਿਆ ਨਹੀਂ ਦੇਣਾ ਆਪਣਾ ਸਲੂਨ ਵੀ ਓਪਨ ਕੀਤਾ ਆਪਣਾ ਮਕਾਨ ਵੀ ਲਿਆ ਹੁਣ ਹੀ ਮੈਂ ਹਫਤੇ ਪਹਿਲੇ ਜੈਡ 6 ਟੌਪ ਮਾਡਲ 25 ਲੱਖ ਦੀ ਗੱਡੀ ਵੀ ਕਢਾਈ ਮੈਂ ਇਹਦੇ ਤੋਂ ਇਹ ਤਾਂ ਮੈਨੂੰ ਉਮੀਦ ਨਹੀਂ ਸੀ ਕਿ ਮੈਂ ਕਦੇ ਕਰਜ਼ੇ ਤੋਂ ਬਾਹਰ ਆਵਾਂਗੀ ਮੈਂ ਕਿਹਾ ਹੁਣ ਮੈਂ ਵੱਡਾ ਸਲੂਨ ਲੈ ਲੈਂਦੀ ਆ ਜੇ ਮੇਰਾ ਕੰਮ ਚੱਲੇਗਾ ਫਿਰ ਵੀ ਠੀਕ ਹੈ ਮੇਰੀ ਕੁੜੀ ਕਹਿੰਦੀ ਮम्मा ਆਪ ਲੈ ਲੋ ਨਾ ਸਲੂਨ ਅੱਛਾ ਚੱਲੇਗਾ ہمارا ਬਹੁਤ ਅੱਛਾ ਚੱਲੇਗਾ ਆਪ ਦੇਖਣਾ ਪਰ ਆਪਾ ਇਹ ਸਲੂਨ ਲੈ ਲਿਆ ਓਪਨਿੰਗ ਕਿਤੇ ਓਪਨਿੰਗ ਚ ਫਿਰ ਵੀ ਸਾਡਾ ਕੋਈ ਵੀ ਨਹੀਂ ਆਇਆ ਨਾ ਕੋਈ ਫੈਮਲੀ ਮੈਂਬਰ ਲੈ ਲੋ ਨਾ ਕੋਈ ਸਾਡਾ ਰਿਸ਼ਤੇਦਾਰ ਕੋਈ ਵੀ ਨਹੀਂ ਆਇਆ ਅਸੀਂ ਆਪ ਹੀ ਓਪਨਿੰਗ ਓਪਨਿੰਗ ਕਰਕੇ ਸਲੂਨ ਤਾਂ ਬੈਠ ਗਏ ਪਹਿਲੇ ਮੇਰੇ ਕੋਲ ਇਹ ਚੀਜ਼ਾਂ ਕਿਉਂ ਨਹੀਂ ਸੀ ਹਨਾ ਪਹਿਲੇ ਮੈਂ ਮੇਰੇ ਕੋਲ ਖਾਣੂ ਵੀ ਨਹੀਂ ਹੁੰ ਸਾਰੀ ਚੀਜ਼ਾਂ ਮੇਰੀ ਕੁੜੀ ਦੇ ਵੱਲ ਰਹੀ ਜਾ ਰਹੀ ਹੈ। ਇਹਦੇ ਕਰਮਾਂ ਨਾਲ ਹੀ ਸਾਰਾ ਕੁਝ ਹੋਇਆ। ਦੇਖੋ ਜਿਵੇਂ ਹੁਣ ਮੈਂ ਦੁਬਾਰਾ ਪ੍ਰੈਗਨੈਂਟ ਹੈ ਨਾ। ਕਈ ਮੈਨੂੰ ਆਂਦੇ ਆ ਕਹਿੰਦੇ ਤੈਨੂੰ ਮੁੰਡਾ ਹੋਏਗਾ। ਕੋਈ ਆਂਦੇ ਕਹਿੰਦੇ ਤੈਨੂੰ ਕੁੜੀ ਹੋਏਗੀ। ਔਲਾਦ ਹਰ ਕਿਸੇ ਨੂੰ ਨਸੀਬ ਨਹੀਂ ਹੁੰਦੀ ਹੈ ਨਾ। ਕੁੜੀ ਹੋਈ ਹੈ। ਚਾਹੇ ਮੇਰੇ ਕੋਲ ਕੁੜੀ ਹੋਏ, ਚਾਹੇ ਮੇਰੇ ਕੋਲ ਮੁੰਡਾ ਹੋਏ, ਚਾਹੇ ਮੇਰੇ ਕੋਲ ਜੁੜਵਾ ਹੋਏ, țeṛwa ਹੋਏ, ਜੋ ਵੀ ਹੋਏ ਮੈਂ ਰੱਖਣਾ, ਮੈਂ ਪਾਲਣਾ, ਮੈਂ ਸਭ ਕੁਝ ਕਰਨਾ। ਫਿਰ ਮੈਨੂੰ ਦੁਨੀਆ ਤੋਂ ਕੁਝ ਨਹੀਂ ਲੈਣਾ। ਕਮੈਂਟਸ ਇਦਾਂ ਦੇ ਵੀ ਆਂਦੇ ਨੇ ਕਿ ਤੇਰੇ ਮੁੰਡਾ ਹੋ ਸੀ ਖੁਸ਼ ਜਿੱਨਾ ਕਰਦੀ ਆ ਉਹਨਾਂ ਮੁੰਡੇ ਕਰਦੇ ਨੇ ਜਿੰਨੀ ਸਮਝਦਾਰ ਏ ਮੈਨੂੰ ਲੱਗਦਾ ਜੇ ਮੁੰਡਾ ਹੁੰਦਾ ਇੰਨਾ ਸਮਝਦਾਰ ਹੁੰਦਾ ਇੱਥੇ ਮੈਂ ਖੜਾ ਦੂਆਂ ਨੇ ਸ਼ਾਮ ਤੱਕ ਖੜੇ ਰਹਿਣਾ ਜਦ ਤੱਕ ਮੈਂ ਆਕੇ ਇਹਨੂੰ ਕਹਾਂ ਵੀ ਆ ਜਾ ਐਨੀ ਹਿਲਦੀ ਉੱਥੋਂ ਕਦੇ ਇਹਨੇ ਕਿਤੇ ਕਿਸੇ ਚੀਜ਼ ਨੂੰ ਲੈ ਕੇ ਜਿੱਦ ਨਹੀਂ ਕੀਤੀ ਸਾਰੇ ਕਹਿੰਦੇ ਆ ਵੀ ਮੁੰਡਾ ਵੰਸ਼ ਨੂੰ ਅੱਗੇ ਚਲਾਉਂਦਾ ਹੈ ਨਾ ਪਰ ਮੈਂ ਇਹ ਕਹਿੰਦੀ ਆ ਵੀ ਕੁੜੀਆਂ ਵੀ ਆਪਣੇ ਮਾਪਿਓ ਨੂੰ ਅੱਗੇ ਚਲਾ ਸਕਦੀ ਹੈ ਅੱਗੇ ਵਧਾ ਸਕਦੀ ਹੈ ਕਿਉਂਕਿ ਮੁੰਡੇ ਕੁੜੀ 'ਚ ਕੋਈ ਫਰਕ ਨਹੀਂ ਹੈ ਮੁੰਡਾ ਇੱਕ ਟਾਈਮ ਦੇ ਵਿੱਚ ਆਪਣੇ ਮਾਪਿਓ ਨੂੰ ਲੱਤ ਵੀ ਮਾਰ ਦਿੰਦਾ ਬਟ ਕੁੜੀ ਵਿਆਹ ਹੋਣ ਤੋਂ ਬਾਅਦ ਵੀ ਆਪਣੇ ਆਪੇ ਉਹਨਾਂ ਸਪੋਰਟ ਕਰਦੀ ਹੈ ਭਾਵੇਂ ਲੋਕਾਂ ਲਈ ਕੁੜੀ ਕੁਛ ਨਾ ਹੋਵੇ ਹਨਾ ਬਟ ਮੇਰੇ ਲਈ ਇਹ ਰੱਬ ਦਾ ਰੂਪ ਹੈ ਕਿਉਂਕਿ ਇਹਦੇ ਬਦੌਲਤ ਮੈਂ ਉਰੇ ਤੱਕ ਪਹੁੰਚੀ ਹਾਂ ਇਹਦੀ ਬਦੌਲਤ ਹੀ ਮੈਂ ਜੋ ਹਾਂ ਮੈਂ ਇਹਦੀ ਬਦੌਲਤ ਹੀ ਹਾਂ ਕਿਉਂਕਿ ਇਹਨੇ ਮੈਨੂੰ ਉਹ ਚੀਜ਼ਾਂ ਦਿੱਤੀਆਂ ਜੋ ਚੀਜ਼ਾਂ ਮੈਂ ਕਦੇ ਆਪਣੇ ਲਾਈਫ ਦੇ ਵਿੱਚ ਸੋਚੀਆਂ ਵੀ ਨਹੀਂ ਸੀ ਮੇਰਾ ਹੱਥ ਇੰਜ ਦੇਣ ਵਾਲਾ ਹੋਏਗਾ ਲੈਣ ਵਾਲਾ ਨਹੀਂ ਹੋਏਗਾ ਇਹਦੇ ਕਰਕੇ ਮੇਰੇ ਕੋਲ ਇੰਨਾ ਆ ਗਿਆ ਹੈ ਨਾ ਕਿ ਜੇ ਮੈਂ 10 15 ਸਾਲ ਵੀ ਕੰਮ ਨਾ ਕਰਾਂ ਨਾ ਮੈਂ ਬੈਠ ਕੇ ਖਾ ਸਕਦੀ ਹਾਂ ਵੀ ਮੈਂ ਇੰਨਾ ਕਮਾ ਲਿਆ ਇਹਦੇ ਪੈਰਾਂ ਨਾਲ ਹੀ ਇਹਦੇ ਕਰਮਾਂ ਨਾਲ ਹੀ ਕਮਾ ਲਿਆ ਇਸੇ ਲਈ ਮੇਰੇ ਲਈ ਮੇਰੇ ਲਈ ਮੇਰਾ ਮੁੰਡਾ ਵੀ ਇਹੀ ਹੈ ਮੇਰੀ ਕੁੜੀ ਵੀ ਇਹੀ ਹੈ ਸਭ ਕੁਝ ਇਹੀ ਹੈ ਜੋ ਵੀ ਹੈ ਲੋਕਾਂ ਨੂੰ ਇਹ ਨਹੀਂ ਸਮਝ ਆਉਂਦਾ ਵੀ ਤੁਸੀਂ ਉਹਦੀ ਮਾਂ ਨੂੰ ਤਾਂ ਚਲੋ ਜੋ ਕਮੈਂਟ ਕਰ ਰਹੇ ਹੋ ਕਰ ਰਹੋ ਘੱਟੋ ਘੱਟ ਕੁੜੀ ਨੂੰ ਤਾਂ ਉਹ ਕਮੈਂਟ ਨਾ ਕਰੋ ਕਿਉਂਕਿ ਤੁਸੀਂ ਕੁੜੀ ਦਾ ਭਵਿੱਖ ਦੇਖਿਆ ਦਾ ਜਿਵੇਂ ਦੀ ਆਪ ਐ ਉਹਦੀ ਕੁੜੀ ਐ ਜਿਵੇਂ ਆਪ ਕੀਤਾ ਉਹਵੇਂ ਕੁੜੀ ਵੀ ਕਰੂਗੀ ਹੁਣ ਮੇਰੀ ਕੁੜੀ ਐ ਮੈਨੂੰ ਪਤਾ ਉਹਨੇ ਕੀ ਕਰਨਾ ਨਹੀਂ ਕਰਨਾ ਤੁਸੀਂ ਕੌਣ ਹੁੰਦੇ ਬੋਲਣ ਵਾਲੇ ਕੋਈ ਵੀ ਕੁਝ ਵੀ ਬੋਲ ਦੇਗਾ ਮੈਂ ਮੈਂ ਕਮੈਂਟ ਦਾ ਰਿਪਲਾਈ ਕਰਦੀ ਆ ਫਿਰ ਮੈਂ ਗਾਲਾਂ ਕੱਢਦੀ ਆ ਫਿਰ ਅਗਲੇ ਕਿ ਜਦੋਂ ਮੈਂ ਉਹਨਾਂ ਨੂੰ ਗੰਦੀ ਗੰਦੀ ਗਾਲ ਕੱਢਦੀ ਆ ਜੋ ਮੇਰੇ ਮੂੰ ਚਾਂਦਾ ਮੈਂ ਬੋਲਦੀ ਹਾਂ ਉਤੋਂ ਬਾਅਦ ਅਗਲੇ ਆਪੇ ਕਮੈਂਟ ਡਿਲੀਟ ਕਰਕੇ ਚੁੱਪੋ ਕੇ ਬੈ ਜਾਂਦੇ ਆ ਕਿਉਂਕਿ ਮੈਂ ਰਿਪਲਾਈ ਕਰ ਦਿੰਦੀ ਮੈਂ ਨਹੀਂ ਡਰਦੀ ਆਈ ਸਤਿ ਸ਼੍ਰੀ ਅਕਾਲ ਮੈਂ ਹਾਂ ਤੁਹਾਡੇ ਨਾਲ ਜਸਪ੍ਰੀਤ ਅੱਜ ਤੁਹਾਡੀ ਮੁਲਾਕਾਤ ਮਹਿਕ ਸ਼ਰਮਾ ਤੇ ਉਹਨਾਂ ਦੇ ਹਸਬੰਦ ਨਾਲ ਕਰਵਾਉਣ ਜਾ ਰਹੇ ਆ ਇੱਕ ਮੁਲਾਕਾਤ ਪਹਿਲਾਂ ਵੀ ਇਹਨਾਂ ਦੀ ਤੁਹਾਡੇ ਨਾਲ ਕਰਵਾ ਚੁੱਕੇ ਆ ਅੱਜ ਇਹਨਾਂ ਦੀ ਦੂਜੀ ਮੁਲਾਕਾਤ ਤੁਹਾਡੇ ਨਾਲ ਕਰਵਾਉਣ ਜਾ ਰਹੇ ਆ ਪੈਨ ਹੁਣੇ ਦੱਸਦੇ ਨੇ ਕਿ ਇਹਨਾਂ ਨੇ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਸੰਘਰਸ਼ ਕੀਤਾ ਇੱਕ ਟਾਈਮ ਇਦਾਂ ਦਾ ਆਉਂਦਾ ਹੈ ਕਿ ਜਦੋਂ ਬਹੁਤ ਕੁਝ ਹੁੰਦਾ ਹੈ ਜਦੋਂ ਲੋਕਡਾਊਨ ਲੱਗਦਾ ਹੈ ਇੱਥੋਂ ਤੱਕ ਆ ਜਾਂਦਾ ਕਿ ਇਹਨਾਂ ਨੂੰ ਆਪਣਾ ਸੋਸ਼ਲ ਮੀਡੀਆ ਅਕਾਊਂਟ ਵੀ ਸੇਲ ਕਰਨਾ ਪੈਂਦਾ ਹੈ ਤੇ ਜਦੋਂ ਇਹਨਾਂ ਦੇ ਘਰ ਧੀ ਦਾ ਜਨਮ ਹੁੰਦਾ ਹੈ ਤੇ ਹੌਲੀ-ਹੌਲੀ ਚੀਜ਼ਾਂ ਬਣਦੀਆਂ ਸ਼ੁਰੂ ਹੋ ਗਈਆਂ ਹੌਲੀ-ਹੌਲੀ ਹਾਲਾਤ ਸੁਧਰਨੇ ਸ਼ੁਰੂ ਹੋ ਗਏ ਤੇ ਦੱਸਦੇ ਨੇ ਕਿ ਇਹਨਾਂ ਨੂੰ ਵੀ ਨਹੀਂ ਪਤਾ ਲੱਗਾ ਕਿ ਕਿੱਦਾਂ ਸਾਰਾ ਕੁਝ ਹੋ ਗਿਆ ਅੱਜ ਵੀ ਪੈਣ ਹੋਣੇ ਦੱਸਦੇ ਨੇ ਕਿ ਸੋਸ਼ਲ ਮੀਡੀਆ ਤੇ ਲੋਕ ਕਮੈਂਟ ਕਰਦੇ ਨੇ ਕਿ ਤੇਰੇ ਮੁੰਡਾ ਨਹੀਂ ਹੋਣਾ ਤੇ ਕੁੜੀ ਹੋਣੀ ਆ ਪੈਣ ਹੋਣੇ ਕਹਿੰਦੇ ਨੇ ਕਿ ਉਹ ਰੱਬ ਦੀ ਦਾਤ ਆ ਜੋ ਰੱਬ ਦੇਊਗਾ ਸਾਨੂੰ ਕਿਹੜੇ ਮੱਥੇ ਮਨਜ਼ੂਰਾ ਅੱਜ ਇਸ ਟੌਪਿਕ ਤੇ ਗੱਲਬਾਤ ਕਰਾਂਗੇ ਸਾਡੇ ਨਾਲ ਮੌਜੂਦਾ ਸਭ ਤੋਂ ਪਹਿਲਾਂ ਇਹਨਾਂ ਦਾ ਸਵਾਗਤ ਕਰ ਲੈਣੇ ਆਪਾਂ ਨੂੰ ਬਹੁਤ ਬਹੁਤ ਸਵਾਗਤ ਆ ਅੱਛਾ ਕਿਵੇਂ ਦੇ ਹਾਲਾਤ ਹੋ ਜਾਂਦੇ ਨੇ ਲੋਕਡਾਊਨ ਦੇ ਵਿੱਚ ਹਾਲਾਤ ਇਦਾਂ ਦੇ ਹੁੰਦੇ ਨੇ ਜਦੋਂ ਅਸੀਂ ਜ਼ਰਖਪੁਰ ਛੱਡਤਾ ਕਿਉਂਕਿ ਜ਼ਰਖਪੁਰ ਦੇ ਵਿੱਚ ਸਾਡੇ ਕੋਲ ਕੁਝ ਵੀ ਨਹੀਂ ਰਿਹਾ ਤੁਸੀਂ ਇਦਾਂ ਲਾ ਲੋ ਨਾ ਕੁਝ ਬਣਿਆ ਸਾਡਾ ਨਾ ਕੁਝ ਕਿਉਂਕਿ ਅਸੀਂ ਨੌਕਰੀਆਂ ਹੀ ਕਰਦੇ ਸੀਗੇ ਸਾਡੇ ਕੋਲ ਨਾ ਆਪਣਾ ਬਿਜ਼ਨਸ ਸੀਗਾ ਜੋ ਅਸੀਂ ਕਮਾਉਂਦੇ ਸੀਗੇ ਉਹ ਇਹ ਲਾ ਲੋ ਵੀ ਇਹ ਹੀ ਕਮਾਉਂਦਾ ਸੀ ਮੇਰੇ ਕੋਲ ਤਾਂ ਨੌਕਰੀ ਵੀ ਨਹੀਂ ਹੈਗੀ ਸੀਗੀ ਜੋ ਇਹ ਕਮਾਉਂਦਾ ਸੀ ਉਹਦੇ ਨਾਲ ਸਾਡੇ ਘਰ ਦਾ ਗੁਜ਼ਾਰਾ ਨਹੀਂ ਸੀ ਹੁੰਦਾ ਕਿਉਂਕਿ ਮਹਿੰਗਾਈ ਤੁਹਾਨੂੰ ਪਤਾ ਮਹਿੰਗਾਈ ਤਾਂ ਹੈਗੀ ਸੀ 8-10000 ਰੁਪਏ ਨਾਲ ਕਦੇ ਕੁਝ ਨਹੀਂ ਬਣਦਾ ਹੁੰਦਾ ਫਿਰ ਅਸੀਂ ਕਿਸੇ ਦੇ ਥਰੂ ਖਰੜ ਆਏ ਤੇ ਖਰੜ ਜਦੋਂ ਅਸੀਂ ਆਏ ਆਸਥਾ ਨੂੰ ਪਹਿਲੇ ਮੈਂ ਆਪਣੇ ਕੋਲ ਨਹੀਂ ਰੱਖਤੀ ਸੀ ਮੰਮੀ ਕੋਲ ਹੀ ਰਹਿੰਦੀ ਹੁੰਦੀ ਸੀਗੀ ਅਸੀਂ ਮੈਂ ਤਾਂ ਨਹੀਂ ਸੀ ਰੱਖਦੇ ਆਪਣੇ ਕੋਲ ਕਿਉਂਕਿ ਮੈਂ ਇਹਦਾ ਖਰਚਾ ਨਹੀਂ ਸੀ ਚੱਕ ਸਕਦੀ ਤੇ ਜਦੋਂ ਅਸੀਂ ਖਰੜ ਆਏ ਖਰੜ ਆਉਣ ਤੋਂ ਬਾਅਦ ਜਦੋਂ ਅਸੀਂ ਇੱਥੇ ਸਟਾਰਟ ਕੀਤਾ ਨਾ ਇਹਦੇ ਕੋਲ ਜੋਬ ਸੀਗੀ ਨਾ ਮੇਰੇ ਕੋਲ ਜੋਬ ਸੀਗੀ ਨਾ ਸਾਡੇ ਕੋਲ ਕੋਈ ਬੈਕਅਪ ਸੀਗਾ ਕਿਉਂਕਿ ਤੁਹਾਨੂੰ ਪਤਾ ਟਿਕਟੌਕ ਤਾਂ ਪਹਿਲੇ ਹੀ ਬੰਦ ਹੋ ਗਿਆ ਸੀਗਾ ਜਿੱਥੋਂ ਸਾਡਾ ਖਰਚਾ ਚੱਲਦਾ ਸੀਗਾ ਉਸ ਤੋਂ ਬਾਅਦ ਰਹੀ ਗੱਲ ਇੰਸਟਾਗ੍ਰam ਦੀ ਇੰਸਟਾਗ੍ਰam ਤੇ ਹੈ ਸੀ ਪਰ ਵੀਡੀਓ ਬਣਾਉਣ ਨਾਲ ਨੱਚਣ ਨਾਲ ਬੋਲਣ ਨਾਲ ਕਿਸੇ ਨੂੰ ਗਾਲਾਂ ਕੱਢਣ ਨਾਲ ਸਾਡਾ ਘਰ ਦਾ ਗੁਜ਼ਾਰਾ ਤਾਂ ਨਹੀਂ ਸੀ ਹੋਣਾ ਬਟ ਉਸ ਟਾਈਮ ਦੇ ਵਿੱਚ ਨਾ ਤੇ ਕੋਈ ਕੰਮ ਸੀਗਾ ਨਾ ਗੁਜ਼ਾਰੇ लायक ਕੁਝ ਹੈਗਾ ਸੀਗਾ ਸਾਨੂੰ ਰਾਤ ਨੂੰ ਵੀ ਇਹ ਸੋਚਣਾ ਪੈਂਦਾ ਸੀ ਵੀ ਅੱਜ ਅਸੀਂ ਪੱਕੀ ਪਕਾਈ ਖਾ ਲਈ ਵੀ ਅਸੀਂ ਕੱਲ ਖਾ ਲਾਂਗੇ ਤੇ ਜਿਹੜਾ ਸਾਡਾ ਮਕਾਨ ਮਾਲਕ ਸੀ ਉਹ ਉਹ ਵੀ ਸਾਨੂੰ ਤੰਗ ਕਰਦਾ ਸੀ ਉਹ ਕਹਿੰਦਾ ਸੀ ਚਲੋ ਕਿਰਾਇਆ ਤਾਂ ਅਸੀਂ 5000 ਹੀ ਦੇਣੇ ਹੁੰਦੇ ਸੀ ਉਸ ਟਾਈਮ ਦੇ ਵਿੱਚ ਅਗਲਾ ਕਹਿੰਦਾ ਸੀ ਜੇ ਤੁਹਾਡੇ ਕੋਲ ਪੈਸੇ ਹੈਗੇ ਆ ਫਿਰ ਤਾਂ ਤੁਸੀਂ ਰਹਿ ਲਓ ਜੇ ਤੁਹਾਡੇ ਕੋਲ ਪੈਸੇ ਨਹੀਂ ਹੈਗੇ ਜੇ ਨਹੀਂ ਤੁਸੀਂ ਕਿਰਾਇਆ ਦੇ ਸਕਦੇ ਫਿਰ ਤੁਸੀਂ ਮੇਰਾ ਕਮਰਾ ਖਾਲੀ ਕਰ ਦਿਓ ਵੀ ਮੇਰੇ ਕੋਲ ਤਾਂ ਕਿਰਾਇਆ ਬਹੁਤ ਹੈ ਬਟ ਮੈਂ ਉਹਨੂੰ ਬਹੁਤ ਮਿੰਤਾ ਕਰਦੀ ਹੁੰਦੀ ਸੀ ਵੀ ਤੁਹਾਨੂੰ ਵੀ ਪਤਾ ਵੀ ਹੁਣ ਲੋਕਡਾਊਨ ਲੱਗਿਆ ਵੀ ਅਸੀਂ ਕਿੱਥੇ ਜਾਈਏ ਮੈਂ ਕਿਹਾ ਨਾ ਅਸੀਂ ਆਪਣੇ ਮਾਪਿਓ ਕੋਲ ਜਾ ਸਕਦੇ ਨਾ ਸਾਡੇ ਕੋਲ ਇੰਨਾ ਪੈਸਾ ਕਿ ਅਸੀਂ ਰਾਤੋਂ ਰਾਤ ਕਮਰਾ ਚੇਂਜ ਕਰਦੀ ਹੈ ਹਨਾ ਬਟ ਮੈਂ ਉਸ ਓਨਰ ਨੇ ਮੇਰੀ ਵੀਡੀਓ ਮੇਰੇ ਮੇਰੇ ਖਿਆਲ ਨਾਲ ਉਹਨਾਂ ਤੱਕ ਵੀ ਜਾਊਗੀ ਮੈਂ ਉਹਨਾਂ ਨੂੰ ਆਪਣਾ ਇੰਸਟਾਗ੍ਰam ਅਕਾਊਂਟ ਜਿਹੜਾ ਕਿ ਉਸ ਟਾਈਮ ਦੇ ਵਿੱਚ ਮੇਰੇ ਕੋਲ 40-50 ਹਜ਼ਾਰ ਫੋਲੋਅਰ ਸੀਗੇ ਜੇ ਹੁਣ ਉਹ ਇੰਸਟਾਗ੍ਰam ਅਕਾਊਂਟ ਹੁੰਦਾ ਮੇਰੇ ਕੋਲ 4-5 ਲੱਖ ਫੋਲੋਅਰ ਹੁੰਦੇ ਮੈਂ ਸਿਰਫ ਔਰ ਸਿਰਫ 7000 ਚ ਅਕਾਊਂਟ ਉਹਦੇ ਕਿਰਾਏ ਵਾਸਤੇ ਸੇਲ ਕਰਦਾ ਮੈਂ ਕਿਹਾ ਰੈਂਟ ਪਰਣ ਲਈ ਕਿਉਂਕਿ ਜੇ ਮੈਂ ਨਾ ਅਕਾਊਂਟ ਸੇਲ ਕਰਦੀ ਕਿਉਂਕਿ ਇਨਕਮ ਸੋਰਸ ਤਾਂ ਹੈ ਨਹੀਂ ਦੂਜਾ ਤਾਂ ਕੋਈ ਸਾਡੇ ਕੋਲ ਕੰਮ ਹੈ ਨਹੀਂ ਵੀ ਅਸੀਂ ਦਿਹਾੜੀਆਂ ਲਾ ਲਈਆਂ ਤੇ ਸਾਡਾ ਗੁਜ਼ਾਰਾ ਹੋ ਜਾ ਕਿਉਂਕਿ ਕੀ ਕਰ ਸਕਦੇ ਸੀਗੇ ਹਨਾ ਤੇ ਅਕਾਊਂਟ ਸੇਲ ਕਰਨ ਤੋਂ ਬਾਅਦ ਮੈਂ ਉਹਦਾ ਕਿਰਾਇਆ ਦਿੱਤਾ ਕਿਰਾਇਆ ਦੇਣ ਤੋਂ ਬਾਅਦ ਮਹੀਨੇ ਦਾ ਰਾਸ਼ਨ ਪਾਇਆ ਉਸ ਤੋਂ ਬਾਅਦ ਵੀ ਮੈਂ ਚਲੋ ਹੁਣ ਉਹ ਗੱਲਾਂ ਵੀ ਜਦੋਂ ਵੀ ਯਾਦ ਵੀ ਆਉਂਦੀਆਂ ਨਾ ਫਿਰ ਡਰੋਣਾ ਵੀ ਆਂਦਾ ਵੀ ਕੁਝ ਕੁਝ ਚੀਜ਼ਾਂ ਲੈ ਨਾ ਆਪਣੀ ਸਾਰੀ ਚੀਜ਼ਾਂ ਖਤਮ ਕਰਨੀਆਂ ਪੈਂਦੀਆਂ ਸੀਗੀਆਂ ਕਦੇ ਕੁਝ ਵੇਚਤਾ ਕਦੇ ਕੁਝ ਵੇਚਦਾ ਦਾ ਕਦੇ ਬਾਈਕ 베ਚਦੀ ਕਦੇ ਉਹ ਕਰਦਾ ਕਦੇ ਉਹ ਕਰਦਾ ਕਿਉਂਕਿ ਰੋਟੀ ਵੀ ਤਾਂ ਖਾਣੀ ਸੀ ਤੇ ਦੇਣ ਵਾਲਾ ਤਾਂ ਕੋਈ ਵੀ ਨਹੀਂ ਉਸ ਟਾਈਮ ਖਾਣ ਨੂੰ ਨਹੀਂ ਸੀਗਾ ਹਨਾ ਰਾਸ਼ਨ ਵੀ ਪਾਣਾ ਹੁੰਦਾ ਸੀਗਾ ਕਿਰਾਇਆ ਵੀ ਦੇਣਾ ਹੁੰਦਾ ਸੀਗਾ ਬਹੁਤ ਕੁਝ ਚੀਜ਼ਾਂ ਸੀ ਕਿ ਮੰਮੀ ਇਹਨੂੰ ਰੱਖਦੀ ਸੀ ਇਹਦਾ ਵੀ ਖਰਚਾ ਦੇਣਾ ਹੁੰਦਾ ਸੀਗਾ ਜਿਵੇਂ ਕਿ ਉਹਨਾਂ ਛੋਟੀ ਸੀਗੀ ਸੋ ਖਰਚੇ ਹੁੰਦੇ ਉਹਦੇ ਵਾਸਤੇ ਵੀ ਤਾਂ ਕਰਨਾ ਹੀ ਸੀਗਾ ਨਾ ਕੁਛ ਨਾ ਕੁਛ ਤਾਂ ਕਦੇ ਕੁਛ ਕਦੇ ਇੰਸਟਾਗ੍ਰam ਆਈਡੀ ਬੇਚ ਕੇ ਇੰਨਾ ਤਾਂ ਸਾਨੂੰ ਮਿਲਿਆ ਨਹੀਂ ਕਿ ਅਸੀਂ 6 ਮਹੀਨੇ ਬੈਠ ਕੇ ਖਾ ਸਕੀਏ 7000 ਰੁਪਏ ਕੀ ਹੁੰਦੇ ਆ ਕੁਛ ਨਹੀਂ ਹੁੰਦਾ ਰੈਂਟ ਗਿਆ ਰਾਸ਼ਨ ਆਇਆ ਬਸ ਉਸ ਤੋਂ ਬਾਅਦ ਫੇਰ ਕਿਵੇਂ ਕਰੀਏ ਕਿਉਂਕਿ ਤੁਹਾਨੂੰ ਪਤਾ ਹੈ ਨੌਕਰੀ ਵੀ ਇੱਕਦਮ ਤੋਂ ਨਹੀਂ ਲੱਗਦੀ ਜੇ ਨੌਕਰੀ ਚੱਲੀ ਗਈ ਵੀ ਤੁਸੀਂ ਧੱਕੇ ਖਾਓ ਇੰਟਰਵਿਊ ਦੋ ਜਾ ਜਾ ਕੇ ਵੀ ਨੌਕਰੀ ਲੱਗ ਜੇ ਨਹੀਂ ਲੱਗਦੀ ਹੁੰਦੀ ਨੌਕਰੀ ਨਾ ਮੇਰੇ ਕੋਲ ਕੰਮ ਸੀ ਮੈਂ ਇੰਸਟਾਗ੍ਰam ਆਈਡੀ ਬੇਚ ਦਿੱਤੀ ਜਿਹੜਾ ਮੇਰੇ ਕੋਲ ਥੋੜੇ ਬਹੁਤ ਕੋਲਾਪਸ ਵਗੈਰਾ ਵੀ ਆਂਦੀ ਸੀਗੀ 500 300 ਹਜ਼ਾਰ ਦੀ ਉਹ ਵੀ ਆਣੀ ਬੰਦੂਗੀ ਕਿਉਂਕਿ ਮੈਂ account ਹੀ ਸੇਲ ਕਰਤਾ ਪਰ ਬਹੁਤ ਔਖਾ ਟਾਈਮ ਸੀਗਾ ਉਹ ਟਾਈਮ ਮੈਂ ਹੁਣ ਵੀ ਯਾਦ ਕਰਦੀ ਆ ਨਾ ਤਾਂ ਮੈਨੂੰ ਰੋਣਾ ਆਉਂਦਾ ਕਿ ਮੈਂ ਉਸ ਟਾਈਮ ਤੋਂ ਨਿਕਲ ਚੁੱਕੀ ਆ ਤੇ ਮੈਨੂੰ ਪਤਾ ਨਹੀਂ ਲੱਗਿਆ ਮੈਂ ਕਿ ਕਿੱਦਾਂ ਨਿਕਲੀ ਉਹ ਟਾਈਮ ਤੋਂ ਪਰ ਪ੍ਰਮਾਤਮਾ ਉਹ ਟਾਈਮ ਕਿਸੇ ਨੂੰ ਨਾ ਦਿਖਾਏ ਇੱਕ ਵਾਰੀ ਇਦਾਂ ਵੀ ਹੋ ਗਿਆ ਸੀਗਾ ਕਿ ਜਿਵੇਂ ਕਿ ਅਸੀਂ ਰਾਸ਼ਨ ਨਹੀਂ ਸੀਗਾ ਘਰੇ ਦੋ ਟਾਈਮ ਦੀ ਰੋਟੀ ਪਕਾਣੀ ਵੀ ਔਖੀ ਸੀਗੀ ਤੇ ਅਸੀਂ ਦੋਨਾਂ ਨੇ ਸਲਾਹ ਕੀਤਾ ਸਾਡੇ ਕੋਲ ਇੱਕ ਬਾਈਕ ਹੀ ਸੀਗੀ ਔਰ ਕੁਝ ਵੀ ਨਹੀਂ ਸੀਗਾ ਤੇ ਬਾਈਕ ਵੀ ਆਪਣੀ ਨਵੀਂ ਸੀਗੀ ਨਾ ਆਪਾਂ ਨਵੀਂ-ਨਵੀਂ ਕਢਾਈ ਸੀ ਉਸ ਟਾਈਮ ਦੇ ਵਿੱਚ ਨਾ ਤੇ ਮੈਂ ਕਿਹਾ ਹਰਮਨ ਆਪਾਂ ਇਦਾਂ ਕਰਦੇ ਆ ਵੀ ਸਾਨੂੰ ਬਾਈਕ ਦੀ ਕੀ ਲੋੜ ਆ ਆਪਾਂ ਕਿਧਰੇ ਜਾਣਾ ਆਣਾ ਤਾਂ ਹੁੰਦਾ ਨਹੀਂ ਕਿਉਂਕਿ ਪੈਸੇ ਹੋਣਗੇ ਤਾਂ ਹੀ ਕਿਧਰੇ ਜਾਵਾਂਗੇ ਮੈਂ ਕਿਹਾ ਆਪਾਂ ਇਦਾਂ ਕਰਦੇ ਆ ਆਪਾਂ ਸੇਲ ਕਰ ਦਿੰਨੇ ਆ ਤੇ ਅਸੀਂ ਦੋਨਾਂ ਨੇ ਸਲਾਹ ਕਰਕੇ ਬਾਈਕ 20000 ਰੁਪਏ ਦੀ ਸ਼ਾਇਦ 25 ਕੁ 20000 ਰੁਪਏ ਦੀ ਬੇਚਤੀ ਸੀ ਨਵੀ ਉਹਨੂੰ 2 ਮਹੀਨੇ ਵੀ ਨਹੀਂ ਹੋਏ ਸੀਗੇ ਬਾਈਕ ਵਿਕ ਬੇਚ ਕੇ ਫਿਰ ਆਪਣਾ ਜਿਹੜਾ ਸਾਨੂੰ ਜਿਹੜੀ ਚੀਜ਼ ਦੀ ਲੋਡ ਸੀ ਜਿਵੇਂ ਰਾਸ਼ਨ ਪਵਾਣਾ ਲੈ ਲੋ ਕੱਪੜੇ ਜਾਂ ਫਿਰ ਉਹਦੇ ਖਰਚਾ ਆਸਤਾ ਦਾ ਖਰਚਾ ਭੇਜਣਾ ਉਹ ਸਾਰਾ ਕੰਮ ਕਰਾ ਕੇ ਫਿਰ ਥੋੜਾ ਜਿਹਾ ਇੱਦਾ ਹੋਇਆ ਕਿ ਵੀ ਇਹਨੂੰ ਨੌਕਰੀ ਵਧੀਆਂ ਮਿਲ ਗਈ ਖਰੜ ਅਸੀਂ ਖਰੜ ਆ ਗਏ ਖਰੜ ਆਨ ਤੋਂ ਬਾਅਦ ਫਿਰ ਇੱਕ ਦੋ ਮਿੰਟਾਂ ਚ ਪਤਾ ਨਹੀਂ ਕੀ ਹੁੰਦਾ ਸੀ ਨਹੀਂ ਹੁੰਦਾ ਸੀ ਸਾਨੂੰ ਸਮਝ ਨਹੀਂ ਆਉਂਦਾ ਸੀ ਵੀ ਸਾਡੇ ਤੇ ਕਰਜ਼ੇ ਕਿਵੇਂ ਚੜਦੇ ਸੀਗੇ ਕਿਉਂਕਿ ਨਾ ਸਾਡੇ ਕੋਈ ਫਾਲਤੂ ਖਰਚਾ ਨਾ ਅਸੀਂ ਕੋਈ ਨਸ਼ਾ ਕਰਦੇ ਨਾ ਅਸੀਂ ਕਿਸੇ ਨੂੰ ਦੇਣਾ ਹਨਾ ਨਾ ਅਸੀਂ ਕਲਬਾਂ 'ਚ ਜਾ ਕੇ ਨੱਚਣਾ ਹੁੰਦਾ ਸੀ ਵੀ ਕਰਜ਼ਾ ਆਂਦਾ ਕਿੱਥੇ ਤੋਂ ਸੀਗਾ ਸਾਨੂੰ ਕੁਝ ਸਮਝ ਨਹੀਂ ਆਉਂਦਾ ਸੀਗਾ ਫਿਰ ਜਦੋਂ ਅਸੀਂ ਖਰੜ ਆਏ ਖਰੜ ਅਸੀਂ ਆਪਣੀ ਕੁੜੀ ਲੈ ਆਏ ਮੈਂ ਮੰਮੀ ਨੂੰ ਕਹਿ ਮੈਂ ਕਹੂੰ ਮੈਂ ਆਪਣੇ ਕੋਲ ਹੀ ਰੱਖਾਂਗੀ ਕਿਉਂਕਿ ਇਹਦੀ ਕੇਅਰ ਨਹੀਂ ਹੁੰਦੀ ਸੀ ਵਦਿਆਂ ਵੀ ਗੰਦੇ ਕੱਪੜੇ ਪਾਏ ਹੋਣੇ ਇਹਨੇ ਕਿਉਂਕਿ ਦੇਖੋ ਇੱਕ ਮਾਂ ਜੋ ਕੇਅਰ ਕਰ ਸਕਦੀ ਉਹ ਕੋਈ ਨਹੀਂ ਕਰ ਸਕਦਾ ਹਨਾ ਮੈਂ ਇਹਨੂੰ ਲੈ ਕੇ ਖਰੜ ਆ ਗਈ ਖਰੜ ਆਉਣ ਤੋਂ ਬਾਅਦ ਅਸੀਂ ਸਲੂਨ ਦਾ ਸੋਚਿਆ ਗੈਣੇ ਗੂਣੇ ਜੋ ਵੀ ਸੀਗੇ ਗਿਰ ਵੀ ਗੁਰ ਵੀ ਰੱਖ ਕੇ ਸਲੂਨ ਖੋਲਿਆ ਉਦੋਂ ਵੀ ਆਸ ਤਾਂ ਕਹਿੰਦੀ ਸੀ ਮੰਮਾ ਕੋਈ ਨਹੀਂ ਹਮਾਰੇ ਨਾ ਸਾਰੇ ਗਿਆਨੇ ਵਾਪਸ ਆ ਜੰਗੇ ਮੈਂ ਪ੍ਰੇਅਰ ਕਰੂੰਗੀ ਮੈਂ ਕਹਾਂ ਐਸੇ ਮਤਲਬ ਇਦਾਂ ਇਦਾਂ ਬੋਲਦੀ ਹੁੰਦੀ ਸੀਗੀ ਬਟ ਉਤੋਂ ਬਾਅਦ ਸਾਡੇ ਕੋਲ ਆਟੋਮੈਟਿਕ ਜਿਵੇਂ ਅਸੀਂ ਨੂੰ ਲੈ ਕੇ ਆਏ ਆਪਣਾ ਬਿਜ਼ਨਸ ਸ਼ੁਰੂ ਕੀਤਾ ਆਟੋਮੈਟਿਕ ਇੰਨੇ ਪੈਸੇ ਆਉਣ ਲੱਗੇ ਇੰਨੇ ਪੈਸੇ ਆਉਣ ਲੱਗੇ ਵੀ ਮਤਲਬ ਕਿ ਪਤਾ ਹੀ ਨਹੀਂ ਲੱਗਿਆ ਵੀ ਕਰਜ਼ੇ ਕਦੋਂ ਦੇਤੇ ਸਾਰਿਆਂ ਦੇ ਵੀ ਕਦੋਂ ਵੀ ਪੈਸੇ ਆ ਰਹੇ ਆ ਦੇ ਰਹੇ ਆ ਰਹੇ ਆ ਦੇ ਰਹੇ ਵੀ ਕਿਸੇ ਦਾ ਰੁਪਿਆ ਨਹੀਂ ਦੇਣਾ ਹੁਣ ਉਹਦੇ ਟਾਈਮ 'ਚ ਜੇ ਅੱਜ ਅਸੀਂ ਬੈਠੇ ਆ ਨਾ ਤੁਸੀਂ ਮੰਨੋਗੇ ਅਸੀਂ ਕਿਸੇ ਦਾ ਕੁਝ ਨਹੀਂ ਦੇਣਾ ਨਾ ਕਿਸੇ ਤੋਂ ਕੋਈ ਲੈਣਾ ਨਾ ਕਿਸੇ ਤੋਂ ਦੇਣਾ ਆਪਣਾ ਸਲੂਨ ਵੀ ਓਪਨ ਕੀਤਾ ਆਪਣਾ ਮਕਾਨ ਵੀ ਲਿਆ ਹੁਣ ਹੀ ਮੈਂ ਹਫਤੇ ਪਹਿਲੇ ਜੈਡ 6 ਟੌਪ ਮਾਡਲ 25 ਲੱਖ ਦੀ ਗੱਡੀ ਵੀ ਕਡਾਈ ਮੈਂ ਇਹਦੇ ਤੋਂ ਹੀ ਕਡਵਾਈ ਹੈ ਕਿਉਂਕਿ ਜੋ ਵੀ ਮੈਨੂੰ ਮਿਲ ਰਿਹਾ ਇਹਦੇ ਪੈਰਾਂ ਨਾਲ ਹੀ ਮਿਲ ਰਿਹਾ ਇਹਦੇ ਕਰਮ ਨਾਲ ਹੀ ਮਿਲ ਰਹੇ ਨੇ ਮੈਨੂੰ ਕਿਉਂਕਿ ਆਸਥਾ ਹੈਗੀ ਆ ਤਾਂ ਹੈ ਚੀਜ਼ਾਂ ਨਹੀਂ ਤਾਂ ਨਹੀਂ ਹੈ ਹਨਾ ਆਸਥਾ ਤਾਂ ਜੋ ਵੀ ਮਿਲ ਰਿਹਾ ਮੈਨੂੰ ਆਸਥਾ ਕਰਕੇ ਮਿਲ ਰਿਹਾ ਨਹੀਂ ਤਾਂ ਮੈਨੂੰ ਉਮੀਦ ਨਹੀਂ ਸੀ ਕਿ ਵੀ ਮੈਂ ਕਦੇ ਕਰਜ਼ੇ ਤੋਂ ਬਾਹਰ ਆਵਾਂਗੀ ਫਿਰ ਉਤੋਂ ਬਾਅਦ ਅਸੀਂ ਜਦੋਂ ਖਰੜ ਆਏ ਖਰੜ ਅਸੀਂ ਸੋਚਿਆ ਵੀ ਅਸੀਂ ਆਪਣਾ ਬਿਜ਼ਨਸ ਕਰਾਂਗੇ ਕਿਉਂਕਿ ਅਸੀਂ ਕਿੱਥੇ ਵੀ ਜੌਬ ਕਰਦੇ ਆ ਆਪਣਾ 100% ਦਿੰਨੇ ਆ ਬਟ ਅੱਗੋਂ ਸਾਨੂੰ ਉਹ ਰਿਸਪੌਂਸ ਨਹੀਂ ਮਿਲਦਾ ਫਿਰ ਔਖੇ ਸੋਖੇ ਜਿੱਥੇ ਅਸੀਂ ਰਹਿੰਦੇ ਸੀਗੇ ਉੱਥੇ ਮੈਂ ਸਭ ਤੋਂ ਪਹਿਲੇ ਆਪਣਾ ਇੱਕ ਮਕਾਨ ਲਿਆ ਮਕਾਨ ਲੈਣ ਤੋਂ ਬਾਅਦ 3 ਮਹੀਨੇ ਬਾਅਦ ਹੀ ਇਹਨਾਂ ਦੀ ਜੌਬ ਚਲੀ ਗਈ ਫਿਰ ਮੈਂ ਹੁਣ ਅਸੀਂ ਸੋਚਿਆ ਵੀ ਅਸੀਂ ਹੁਣ ਮਕਾਨ ਲੈ ਲਿਆ EMI ਕਿੱਥੋਂ ਪੇ ਕਰਾਂਗੇ ਵੀ ਸਾਡੇ ਕੋਲ ਤਾਂ ਹੁਣ ਕੰਮ ਵੀ ਨਹੀਂ ਹੈਗਾ ਉਸ ਤੋਂ ਬਾਅਦ ਸਾਡੇ ਮੱਲੇ ਦੇ ਵਿੱਚ ਹੀ ਮਤਲਬ ਕਿ ਦੁਕਾਨ ਸੀਗੀ ਇੱਕ ਦੁਕਾਨ ਦਾ ਕਿਰਾਇਆ ਹੁੰਦਾ ਸੀ 8000 ਤੇ ਓਨਰ ਨੇ ਉਹ ਦੁਕਾਨ ਆਲਰੇਡੀ ਕਿਸੇ ਨੂੰ ਦਿੱਤੀ ਹੋਈ ਸੀਗੀ ਉਹ ਸਾਨੂੰ ਨਹੀਂ ਸੀ ਦੇ ਰਹੇ ਪਰ ਮੈਂ ਓਨਰ ਕੋਲ ਗਈ ਮੈਂ ਉਹਦਾ ਰੈਂਟ ਡਬਲ ਕੀਤਾ ਮੈਂ ਕਿ ਤੁਸੀਂ ਮੈਨੂੰ ਐਦਾ ਕਰੋ 17000 ਚ ਮੈਨੂੰ ਇਹ ਦੁਕਾਨ ਦੇ ਦਿਓ ਵੀ ਮੈਨੂੰ ਦੁਕਾਨ ਦੀ ਬਹੁਤ ਜ਼ਰੂਰਤ ਹੈ ਉਹ ਮੈਨੂੰ ਕਹਿੰਦਾ ਵੀ ਤੂੰ ਤੇਰੇ ਨਾਲ ਨਾ ਕੋਈ ਬੰਦਾ ਨਾ ਕੋਈ ਬੰਦਾ ਗੱਲ ਕਰਨ ਵਾਲਾ ਵੀ ਤੂੰ ਆ ਕੇ ਡਾਇਰੈਕਟ ਗੱਲ ਕਰ ਰਹੀ ਵੀ ਤੂੰ ਦੁਕਾਨ ਚਲਾ ਲੇਂਗੀ ਤੂੰ ਕਿਰਾਇਆ ਦੇ ਦੇਂਗੀ ਮੈਂ ਕਿ ਤੁਸੀਂ ਮੈਨੂੰ ਦੋ ਅਗਰੀਮੈਂਟ ਕਰਾਓ ਮੈਂ ਕਿਰਾਇਆ ਕਿੱਥੇ ਦੇਣਾ ਨਹੀਂ ਦੇਣਾ ਉਹ ਮੇਰੀ ਹੈਡੈਕ ਉੱਤੋਂ ਬਾਅਦ ਮੈਂ ਉਹਦੇ ਤੋਂ ਦੁਕਾਨ ਲਈਤੀ ਜ਼ਬਰਦਸਤੀ ਦੁਕਾਨ ਲਈ ਉਹਨੇ ਮੈਨੂੰ ਦੁਕਾਨ ਦਿੱਤੀ ਐਗਰੀਮੈਂਟ ਕਰਾਇਆ ਅਸੀਂ ਸਲੂਨ ਓਪਨ ਕਰਿਆ ਸਲੂਨ ਦੇਖੋ ਓਪਨ ਕਰਨ ਤੋਂ ਬਾਅਦ ਜਿਸ ਦਿਨ ਓਪਨਿੰਗ ਸੀ ਕੋਈ ਵੀ ਨਹੀਂ ਆਇਆ ਫੈਮਲੀ ਦਾ ਕੋਈ ਮੈਂਬਰ ਨਹੀਂ ਆਇਆ ਚਲੋ ਮੇਰੀ ਕੁੜੀ ਲਾਲੋ ਵੀ ਇਹੀ ਸੀ ਜਿਹਦੇ ਪੈਰਾਂ ਨਾਲ ਅਸੀਂ ਸਲੂਨ ਓਪਨ ਕਰਿਆ ਨਹੀਂ ਤਾਂ ਮੈਂ ਇਹਨੂੰ ਖਰੜ ਲੈ ਕੇ ਆਈ ਮੈਨੂੰ ਮਕਾਨ ਮਿਲਿਆ ਮੈਨੂੰ ਦੁਕਾਨ ਮਿਲਿਆ ਮੈਨੂੰ ਹਰ ਇੱਕ ਚੀਜ਼ ਇਹਦੇ ਕਰਮਾ ਨਾਲ ਹੀ ਮਿਲੀ ਹੈ ਨਾ ਦੁਕਾਨ ਓਪਨ ਕਰਨ ਤੋਂ ਬਾਅਦ ਮੈਂ ਸੋਚਿਆ ਵੀ ਅੱਜ ਮੈਂ ਹੁਣ ਦੁਕਾਨ ਤਾਂ ਮੈਂ ਓਪਨ ਕਰ ਲਿਆ ਮੈਂ ਕਸਟਮਰ ਕਿੱਥੋਂ ਲਿਆਵਾਂ ਕਿਉਂਕਿ ਮੈਨੂੰ ਸਲੂਨ ਦਾ ਤਾਂ ਇਹਨਾਂ ਨੌਲੇਜ ਸੀ ਨਹੀਂ ਨਾ ਮੈਂ ਕਦੇ ਸਲੂਨ ਚਲਾਇਆ ਸੀਗਾ ਕਿਉਂਕਿ ਸਲੂਨ ਦਾ ਤਾਂ ਸਾਰਾ ਕੰਮ ਇਹ ਕਰਦਾ ਸੀ ਜੌਬ ਵੀ ਸਲੂਨ ਦਾ ਇਹੀ ਕਰਦਾ ਸੀਗਾ ਮੇਰੀ ਇਹ ਸੀ ਕਿ ਬਸ ਮੈਂ ਵੀਡੀਓਜ਼ ਹੀ ਪਾ ਸਕਦੀ ਸੀ ਫਿਰ ਮੈਂ ਵੀਡੀਓਜ਼ ਪਾਉਣੀਆਂ ਸਟਾਰਟ ਕੀਤੀਆਂ ਆਫਰਸ ਪਾਉਣੇ ਸਟਾਰਟ ਕੀਤੇ ਤੇ ਸਲੂਨ ਬਹੁਤ ਵਧੀਆਂ ਚੱਲਣ ਲੱਗ ਗਿਆ ਇੰਨਾ ਵਧੀਆਂ ਤੁਸੀਂ ਲਾ ਲਓ ਵੀ ਅਸੀਂ ਡੇਲੀ ਦੀ ਇੱਕ ਇੱਕ ਡੇਡ ਡੇਡ ਲੱਖ ਦੀ ਵੀ ਸੇਲ ਕੀਤੀ ਹੋਈ ਆ ਡੇਲੀ ਦੀ ਉਸ ਤੋਂ ਬਾਅਦ ਚਲੋ ਸਲੂਨ ਬਹੁਤ ਵਧੀਆ ਚੱਲਿਆ ਪੰਜ 6 ਮਹੀਨੇ ਚੱਲਣ ਤੋਂ ਬਾਅਦ 6 ਮਹੀਨੇ ਬਾਅਦ ਮੇਰਾ ਇੰਸਟਾਗ੍ਰam ਅਕਾਊਂਟ ਹੈਕ ਹੋ ਗਿਆ ਜਾਂ ਬੰਦ ਹੋ ਗਿਆ ਕਿਉਂਕਿ ਮੈਨੂੰ ਧਮਕੀਆਂ ਆਉਂਦੀਆਂ ਸੀ ਅਗਲੇ ਕਹਿੰਦੇ ਸੀ ਵੀ ਤੂੰ ਕੌਣ ਹੁੰਦੀ ਐਨਾ ਸਸਤਾ ਕੰਮ ਕਰਨ ਵਾਲੀ ਅਸੀਂ ਐਨੇ ਦਾ ਕੰਮ ਕਰਦੇ ਤੂੰ ਐਨੇ ਦਾ ਕਰ ਰਹੀ ਐ ਜਾਂ ਤੇ ਆਪਣਾ ਰੇਟ ਘਟਾ ਲੈਨੀ ਤੋ ਫਿਰ ਤੂੰ ਆਪਣਾ ਹਿਸਾਬ ਲਾ ਲੈ ਮਤਲਬ ਫੋਨ ਵੀ ਆਂਦੇ ਹੁੰਦੇ ਸੀਗੇ ਹਨਾ ਤੇ ਸਲੂਨ ਵੀ ਚਲੋ ਇਹਨਾਂ ਨਹੀਂ ਹਾਈ ਫਾਈ ਸੀ ਇਹਨਾਂ ਲਗਜ਼ਰੀ ਨਹੀਂ ਸੀਗਾ ਹਨਾ ਕਿਉਂਕਿ ਮੇਰੇ ਜਿੰਨੀ ਕੁ ਔਕਾਤ ਸੀਗੀ ਮੇਰੇ ਕੋਲ ਜਿੰਨਾ ਪੈਸਾ ਸੀਗਾ ਮੈਂ ਉਸ ਹਿਸਾਬ ਨਾਲ ਇਹ ਸਲੂਨ ਓਪਨ ਕੀਤਾ ਫਿਰ ਮੈਨੂੰ ਸਾਰੇ ਕਸਟਮਰ ਕਈ ਹਾਈ ਫਾਈ ਕਸਟਮਰਸ ਵੀ ਆਉਂਦੇ ਹੁੰਦੇ ਸੀ ਹਨਾ ਚਾਹੇ ਅਗਲੇ ਆਫਰ ਦੇਖ ਕੇ ਆਉਂਦੇ ਸੀਗੇ ਬਟ ਆ ਕੇ ਕਹਿੰਦੇ ਸੀ ਮੈਂਮ ਆਪਕਾ ਸਲੂਨ ਤਾਂ ਐਸਾ ਹੈ ਹਮੇ ਤੋ ਨਹੀਂ ਕੰਮ ਕਰਵਾਣਾ ਹਮਾਰਾ ਤੋ ਇਹ ਕਲਾਸ ਹੀ ਨਹੀਂ ਹੈ ਕਈ ਕਸਟਮਰ ਸਲੂਨ ਦੇ ਅੰਦਰ ਆਉਣ ਤੋਂ ਬਾਅਦ ਬਾਹਰ ਨਿਕਲ ਕੇ ਕੈਪ ਚ ਬੈ ਕੇ ਮੈਂ ਜਾਂਦੇ ਤੱਕ ਦੇਖਿਆ ਹੋਇਆ ਵੀ ਅਗਲੇ ਆਉਂਦੇ ਸੀਗੇ ਦੂਰੋਂ ਆ ਰਹੇ ਐ ਸਲੂਨ ਦੇ ਅੰਦਰ ਐਂਟਰੀ ਕਰ ਰਹੇ ਐ ਕਿ ਮੈਨੂੰ ਵਾਸ਼ਰੂਮ ਨਹੀਂ ਹੈ ਆਪਕੇ ਸਲੂਨ ਮੇਂ ਆਪਕੇ ਸਲੂਨ ਮੇਂ ਸਿਰਫ ਦੋ ਚੇਅਰ ਹੈ ਆਪ ਹਮੇ ਵੇਟ ਕਰਵਾਓਗੇ ਐਸੇ ਐਸੇ ਕਰਕੇ ਨਾ ਫਿਰ ਉਹ ਕਰਤੇ ਨਿੱੱਚਾ ਦਿਖਾਉਂਦੇ ਸੀ ਵੀ ਤੇਰਾ ਕੋਈ ਲੈਵਲ ਨਹੀਂ ਹੈਗਾ ਹਨਾ ਹੁਣ ਮੈਂ ਚਾਹ ਕਿੰਨਾ ਵਧੀਆ ਕੰਮ ਕਰ ਲਾਂ ਬਹੁਤ ਵਧੀਆ ਵੀ ਕੰਮ ਕਰ ਲਓ ਨਾ ਕਸਟਮਰ ਨੂੰ ਹੁੰਦਾ ਵੀ ਅਗਲੇ ਦੀ ਦੁਕਾਨ ਛੋਟੀ ਐ ਵੀ ਵਧੀਆ ਕੰਮ ਕਰਦੇਗੀ ਉਸ ਤੋਂ ਬਾਅਦ ਵੀ ਅਗਲੇ ਕਹਿੰਦੇ ਸੀ ਨਹੀਂ ਹਮਾਰਾ ਕੰਮ ਅੱਛਾ ਨਹੀਂ ਹੋਇਆ ਇਹ ਨਹੀਂ ਹੋਇਆ ਉਹ ਨਹੀਂ ਹੋਆ ਅਗਲੇ ਕਰਨ ਲੱਗ ਗਏ ਹਨਾ ਉਸ ਤੋਂ ਬਾਅਦ ਮੇਰੀ ਜਦੋਂ ਇੰਸਟਾਗ੍ਰam ਆਈਡੀ ਚਲੀ ਗਈ ਹੈਕ ਹੋ ਗਈ ਕਿਉਂਕਿ ਮੇਰੇ ਕੋਲ ਤਾਂ ਕਸਟਮਰ ਹੀ ਬਾਹਰੋਂ ਆਉਂਦੇ ਆ ਲੋਕਲ ਕੋਈ ਕਸਟਮਰ ਹੈ ਨਹੀਂ ਮੇਰੇ ਕੋਲ ਜਿਹੜੀ ਮੇਰੀ ਵੀਡੀਓ ਦੇਖਦੇ ਉਹੀ ਆਉਂਦੇ ਆ ਆਈਡੀ ਬੰਦ ਹੋ ਗਈ ਮੇਰੇ ਕੋਲ ਕੰਮ ਗਿਆ ਘਟ ਇੱਕ ਮਹੀਨਾ ਮੇਰੇ ਕੋਲ ਕੰਮ ਹੀ ਨਹੀਂ ਆਇਆ ਫਿਰ ਉਤੋਂ ਬਾਅਦ ਹੁਣ ਅਸੀਂ ਕਰੀਏ ਤਾਂ ਕਰੀਏ ਕਿਉਂ ਮੈਂ ਰੋਂ ਰੋਂ ਲੱਗ ਗਈ ਮੈਂ ਕਿਹਾ ਹੁਣ ਕੀ ਕਰਾਂਗੇ ਅਸੀਂ ਵੀ ਸਾਡੇ ਤਾਂ ਆਈਡੀ ਵੀ ਨਹੀਂ ਹੈਗੀ ਵੀ ਸਾਡੇ ਕੋਲ ਕੰਮ ਕੀਤਾ ਹੋਊਗਾ ਮੈਂ ਕਿਹਾ ਸਾਡਾ ਕੋਈ ਹੋਰ ਦੂਜਾ ਸੋਰਸ ਵੀ ਨਹੀਂ ਹੈ ਕਿਉਂਕਿ ਅਸੀਂ ਸੈਲੂਨ ਦਾ ਹੀ ਕੰਮ ਕਰਦੇ ਆਂ ਵੀਡੀਓਜ਼ ਹੀ ਪਾਉਂਦੇ ਆਂ ਵੀ ਸਾਡਾ ਤੇ ਹੈ ਨਹੀਂ ਕਿ ਵੀਡੀਓ ਬਣਾ ਲਈ ਵੀਡੀਓ ਨਾਲ ਸਾਡਾ ਗੁਜ਼ਾਰਾ ਹੋ ਗਿਆ ਨਹੀਂ ਬਟ ਅਸੀਂ ਉਸ ਵੀਡੀਓ ਨੂੰ ਤਾਂ ਸੈਲੂਨ ਦੇ ਲਾਈਨ 'ਚ ਲੈ ਕੇ ਆਏ ਜੋ ਵੀ ਪਾਣਾ ਸੈਲੂਨ ਲਈ ਪਾਣਾ ਜੇ ਉਹ ਵੀ ਕਰਨਾ ਕੰਮ ਸੈਲੂਨ ਵਾਸਤੇ ਕਰਨਾ ਕਿਉਂਕਿ ਸਾਡਾ ਖਰਚਾ ਹੀ ਸਲੂਨ ਤੋਂ ਨਿਕਲਦਾ ਸਾਡੇ ਕੋਲ ਕੋਈ ਦੂਜਾ ਇਨਕਮ ਸੋਰਸ ਨਹੀਂ ਹੈਗਾ ਫਿਰ ਜਦੋਂ ਆਈਡੀ ਬੰਦ ਹੋਈ ਫਿਰ ਮੈਂ ਨੂੰ ਕਹਾ ਮੈਂ ਕਹਾ ਹੁਣ ਅਸੀਂ ਕੀ ਕਰਾਂਗੇ ਮੈਂ ਕਹਾ ਸਾਡੀ ਤਾਂ ਆਈਡੀ ਗਈ ਮੈਂ ਰੋਣ ਰੂਣ ਲੱਗ ਗਈ ਕਹਿੰਦੇ ਚੱਲ ਕੋਈ ਗੱਲ ਨਹੀਂ ਤੂੰ ਦੁਬਾਰਾ ਆਈਡੀ ਬਣਾ ਮੈਂ ਕਹਾ ਮੈਂ ਨਹੀਂ ਬਣਾਣੀ ਮੈਂ ਕਹਾ ਜੇ ਫੇਰ ਬੈਨ ਹੋ ਗਈ ਮੈਂ ਕਹਾ ਫੇਰ ਮੈਂ ਮਿਹਨਤ ਕਰਾਂਗੀ ਫੇਰ ਮੇਰੀ ਆਈਡੀ ਚਲੀ ਜਾਏਗੀ ਫੇਰ ਮੇਰੇ ਕੋਲ ਕੰਮ ਨਹੀਂ ਆਏਗਾ ਮੈਂ ਕਹਾ ਫੇਰ ਕੀ ਕਰਾਂਗੀ ਕਹਿੰਦਾ ਕੋਈ ਨਹੀਂ ਤੂੰ ਕਰ ਕੋਈ ਨਹੀਂ ਹੋ ਜਾਊਗਾ ਸਭ ਹੋ ਜਾਊਗਾ ਮੈਂ ਕਹਾ ਕਰ ਮੈਂ ਕਹਾ ਕੋਈ ਨਹੀਂ ਫਿਰ ਇਨਸਟਾਗ੍ਰam ਆਈਡੀ ਦੁਆਰਾ ਨਈ ਬਣਾਈ ਉਹਦੇ ਤੇ ਆਪਣਾ ਇਨਸਟਾਗ੍ਰam ਦੇ ਬੂਸਟ ਬਾਸਟ ਹੁੰਦੇ ਆ ਪ੍ਰੋਮੋਸ਼ਨ ਪ੍ਰੋਮੋਸ਼ਨ ਲਗਾਈ ਉਤੋਂ ਬਾਅਦ ਅਕਾਊਂਟ ਚੱਲ ਪਿਆ 4-5 ਦਿਨਾਂ ਚ ਅਕਾਊਂਟ ਚੱਲ ਪਿਆ ਤੇ ਕੰਮ ਵੀ ਚੱਲ ਪਿਆ ਫਿਰ ਮੈਂ ਕਿਹਾ ਮੈਂ ਕਿਹਾ ਹੁਣ ਇਨਸਟਾਗ੍ਰam ਹੈ ਤਾਂ ਮੇਰਾ ਕੰਮ ਹੈ ਜੇ ਨਹੀਂ ਇਨਸਟਾਗ੍ਰam ਨਹੀਂ ਹੈ ਤਾਂ ਮੇਰਾ ਕੰਮ ਨਹੀਂ ਹੈਗਾ ਹਨਾ ਫਿਰ ਮੈਂ ਕਿਹਾ ਕਿ ਮੈਂ ਹੁਣ ਕਿਉਂ ਨਾ ਮੈਂ ਇਨਸਟਾਗ੍ਰam ਨੂੰ ਯੂਜ਼ ਕਰਾਂ ਮੈਂ ਇਨਸਟਾਗ੍ਰam ਨੂੰ ਯੂਜ਼ ਕਰਨ ਲੱਗ ਗਈ ਮੈਂ ਬੜਾ ਸਲੂਨ ਲੈ ਲਿਆ ਜਿੱਥੇ ਆਪਾਂ ਹੁਣ ਬੈਠੇ ਆ ਠੀਕ ਹੈ ਮੈਂ ਕਿਹਾ ਹੁਣ ਮੈਂ ਵੱਡਾ ਸਲੂਨ ਲੈ ਲੈਂਦੀ ਆ ਜੇ ਮੇਰਾ ਕੰਮ ਚੱਲੇਗਾ ਫਿਰ ਵੀ ਠੀਕ ਹੈ ਮੇਰੀ ਕੁੜੀ ਕਹਿੰਦੀ ਮम्मा ਆਪ ਲੈ ਲੋ ਨਾ ਸਲੂਨ ਅੱਛਾ ਚੱਲੇਗਾ ہمارا ਬਹੁਤ ਅੱਛਾ ਚੱਲੇਗਾ ਆਪ ਦੇਖਣਾ ਅ ਅਸੀਂ ਵੀ ਡਰ ਰਹੇ ਸੀ ਵੀ ਐਡਾ ਵੱਡਾ ਸਲੂਨ ਲੈਣ ਲੱਗੇ ਇਨਾ ਕਰਾਇਆ ਵੀ ਵੀ ਕੱਢ ਪਾਵਾਂਗੇ ਅਸੀਂ ਵੀ 50-60 ਹਜ਼ਾਰ ਕੱਢਣਾ ਸੌਖੀ ਗੱਲ ਹੈ ਵੀ ਕਿੱਥੇ 18000 ਕਿੱਥੇ 50-60000 ਇਹ ਕਹਿੰਦੀ ਕੋਈ ਨਹੀਂ ਮम्मा ਅਸੀਂ ਚਲਾ ਲੇਂਗੇ ਅਸੀਂ ਚਲਾ ਲੇਂਗੇ ਅਸੀਂਨੇ ਮਤਲਬ ਫਿਰ ਆਪਾਂ ਇਹ ਸਲੂਨ ਲੈ ਲਿਆ ਓਪਨਿੰਗ ਕੀਤੀ ਓਪਨਿੰਗ 'ਚ ਫੇਰ ਵੀ ਸਾਡਾ ਕੋਈ ਵੀ ਨਹੀਂ ਆਇਆ ਨਾ ਕੋਈ ਫੈਮਿਲੀ ਮੈਂਬਰ ਲੈ ਲੋ ਨਾ ਕੋਈ ਸਾਡਾ ਰਿਸ਼ਤੇਦਾਰ ਕੋਈ ਵੀ ਨਹੀਂ ਆਇਆ ਅਸੀਂ ਆਪ ਹੀ ਓਪਨਿੰਗ ਓਪਨਿੰਗ ਕਰਕੇ ਸਲੂਨ ਤਾਂ ਬੈਠ ਗਏ ਉਤੋਂ ਬਾਅਦ ਜਦੋਂ ਅਸੀਂ ਸਲੂਨ ਦੀ ਓਪਨਿੰਗ ਕੀਤੀ ਚੱਲੋ ਕੰਮ ਅੱਜ ਤੱਕ ਤਾਂ ਬਹੁਤ ਵਧੀਆ ਆ ਰਿਹਾ ਹਲੇ ਵੀ ਬਹੁਤ ਵਧੀਆ ਆ ਰਿਹਾ ਕੰਮ ਵਧੀਆ ਕਰ ਰਹੇ ਆ ਬਟ ਸਵਾਲ ਇਹੀ ਆਉਂਦਾ ਹੈ ਕਿ ਦੇਖੋ ਜੋ ਵੀ ਹੈ ਅੱਜ ਮੈਂ ਜੋ ਵੀ ਕਮਾਇਆ ਮੈਂ ਇਹਦੇ ਪੈਰਾਂ ਤੋਂ ਹੀ ਕਮਾਇਆ ਹੈਨਾ ਇਹ ਹੀ ਹੁੰਦਾ ਕਿ ਇਹ ਪਹਿਲੇ ਮੇਰੇ ਕੋਲ ਇਹ ਚੀਜ਼ਾਂ ਕਿਉਂ ਨਹੀਂ ਸੀ ਹੈਨਾ ਪਹਿਲੇ ਮੈਂ ਮੇਰੇ ਕੋਲ ਖਾਣੂ ਵੀ ਨਹੀਂ ਹੁੰਦਾ ਸੀਗਾ ਜਾਂ ਪਾਣੂ ਵੀ ਨਹੀਂ ਲਾ ਲੋ ਜਾਂ ਘਰ ਵੀ ਨਹੀਂ ਹੁੰਦਾ ਸੀ ਹੁਣ ਮੇਰੇ ਕੋਲ ਇਹ ਚੀਜ਼ਾਂ ਕਿਉਂ ਹੈ ਕਿੱਥੇ ਨਾ ਕਿੱਥੇ ਸਾਰੀ ਚੀਜ਼ਾਂ ਮੇਰੀ ਕੁੜੀ ਦੇ ਵੱਲ ਲੋਈ ਜਾ ਰਹੀ ਹੈ ਹੁਣ ਸਮਾਈਲ ਕਰ ਰਹੀ ਹੈ ਬਟ ਇਹਦੇ ਕਰਮ ਨਾਲ ਹੀ ਸਾਰਾ ਖੁਸ਼ ਹੋਇਆ ਜਦੋਂ ਜਦੋਂ ਤੁਹਾਡੇ ਬੇਬੀ ਹੋਣਾ ਸੀਗਾ ਹਨਾ ਤਾਂ ਤੁਹਾਡੇ ਮਾਈਂਡ ਚ ਸੀਗਾ ਵੀ ਕੁੜੀ ਹੋਊਗੀ ਜਾਂ ਮੁੰਡਾ ਹੋਏਗਾ ਕਿ ਉਦੋਂ ਥੋਟ ਪ੍ਰੋਸੈਸ ਚੱਲਦੇ ਸੀਗੇ ਦੇਖੋ ਜਿਵੇਂ ਹੁਣ ਮੈਂ ਦੁਬਾਰਾ ਪ੍ਰੈਗਨੈਂਟ ਆ ਹਨਾ ਕਈ ਮੈਨੂੰ ਆਂਦੇ ਆ ਕਹਿੰਦੇ ਤੈਨੂੰ ਮੁੰਡਾ ਹੋਏਗਾ ਕੋਈ ਆਂਦੇ ਕਹਿੰਦੇ ਤੈਨੂੰ ਕੁੜੀ ਹੋਏਗੀ ਹੁਣ ਮੈਨੂੰ ਕੀ ਪਤਾ ਮੈਨੂੰ ਕੁੜੀ ਹੋਏਗੀ ਕਿ ਮੁੰਡਾ ਹੋਏਗੀ ਨਾ ਮੈਨੂੰ ਇਹਦੇ ਟਾਈਮ 'ਚ ਪਤਾ ਸੀਗਾ ਕਿ ਕੁੜੀ ਹੋਏਗੀ ਕਿ ਮੁੰਡਾ ਹੋਏਗਾ ਕਿ ਕੀ ਹੋਏਗਾ ਬਟ ਕੁੜੀ ਵੀ ਹੋਈ ਦੇਖੋ ਦੇਖੋ ਕੋਈ ਔਲਾਦ ਹਰ ਕਿਸੇ ਨੂੰ ਨਸੀਬ ਨਹੀਂ ਹੁੰਦੀ ਹਨਾ ਮੈਨੂੰ ਔਲਾਦ ਨਸੀਬ ਹੋਈ ਆ ਹਨਾ ਕੁੜੀ ਹੋਏ ਚਾਹੇ ਮੇਰੇ ਕੋਲ ਕੁੜੀ ਹੋਏ ਚਾਹੇ ਮੇਰੇ ਕੋਲ ਮੁੰਡਾ ਹੋਏ ਚਾਹੇ ਮੇਰੇ ਕੋਲ ਜੁੜਵਾ ਹੋਏ ਟੇੜਵਾ ਹੋਏ ਜੋ ਵੀ ਹੋਏ ਮੈਂ ਰੱਖਣਾ ਮੈਂ ਪਾਲਣਾ ਮੈਂ ਸਭ ਕੁਝ ਕਰਨਾ ਫਿਰ ਮੈਨੂੰ ਦੁਨੀਆ ਤੋਂ ਕੁਝ ਨਹੀਂ ਲੈਣਾ ਬਟ ਲੋਕੀ ਕਮੈਂਟ ਕਰਦੇ ਆ ਤੂੰ ਤਾਂ ਆਪਣੇ ਮਾਪਿਓ ਦਾ ਨਾਮ ਖਰਾਬ ਕਰਤਾ ਸੀ ਭੱਜ ਕੇ ਵਿਆਹ ਕਰਾ ਲਿਆ ਸੀ ਤੇਰੇ ਤਾਂ ਕੁੜੀ ਹੋਏਗੀ ਤੇ ਤੇਰੀ ਵੀ ਕੁੜੀ ਭੱਜੂਗੀ ਫਿਰ ਤੈਨੂੰ ਪਤਾ ਲੱਗੂਗਾ ਇਹ ਹੋਏਗਾ ਉਹ ਹੋਏਗਾ ਲੋਕੀ ਬੋਲੇ ਜਾਂਦੇ ਪਰ ਉਹਨਾਂ ਦੇ ਬੋਲਣ ਨਾਲ ਮੈਨੂੰ ਕੋਈ ਫਰਕ ਨਹੀਂ ਪੈਂਦਾ ਫੈਨ ਹੋਣੇ ਦੱਸ ਦਿੰਨੇ ਕਿ ਕਈ ਕਮੈਂਟਸ ਇਦਾਂ ਦੇ ਵੀ ਆਉਂਦੇ ਨੇ ਕਿ ਤੇਰੇ ਮੁੰਡਾ ਹੋਣਾ ਹੀ ਨਹੀਂ ਤੇਰੇ ਅੱਗੇ ਵੀ ਕੁੜੀ ਹੋਊਗੀ ਹਨਾ ਫਿਰ ਜਦੋਂ ਇਦਾਂ ਦੇ ਕਮੈਂਟਸ ਆਉਂਦੇ ਫਿਰ ਤੁਹਾਡਾ ਕੀ ਜਵਾਬ ਹੁੰਦਾ ਤੁਸੀਂ ਕੀ ਸੋਚੀ ਇਹ ਅਸੀਂ ਤਾਂ ਵੈਸੇ ਜਵਾਬ ਕਰਦੇ ਦਿਆ ਨਹੀਂ ਕਿਸੇ ਨੂੰ ਪਰ ਜੇ ਕੁੜੀ ਵੀ ਹੋ ਜਾਵੇ ਸਾਨੂੰ ਕੋਈ ਪ੍ਰੋਬਲਮ ਨਹੀਂ ਹੈ ਅਸੀਂ ਤਾਂ ਐਕਸੈਪਟ ਕਰਦੇ ਹਾਂ ਮੁੰਡਾ ਹੋਵੇ ਕੁੜੀ ਹੋਵੇ ਅਸੀਂ ਖੁਸ਼ ਹਾਂ ਸਾਨੂੰ ਨਹੀਂ ਫਰਕ ਪੈਂਦਾ ਕਿਸੇ ਦੇ ਕਮੈਂਟਾਂ ਨਾਲ ਜਦੋਂ ਪਹਿਲੀ ਵਾਰ ਈ ਧੀ ਹੁੰਦੀ ਹੈ ਹਨਾ ਕਿੰਨੀ ਕੋ ਖੁਸ਼ੀ ਹੁੰਦੀ ਹੈ ਉਹਦਾ ਬਲਕਿ ਮੈਂ ਕਹਿੰਨਾ ਧੀ ਜਿੰਨਾ ਕਰਦੀ ਹੈ ਉਹਨਾਂ ਮੁੰਡੇ ਕਰਦੇ ਨੇ ਕੁੜੀਆਂ ਜਿਆਦਾ ਪੁੱਛਦੀਆਂ ਨੇ ਮਾਪੇ ਨੂੰ ਵੀ ਪੁੱਛਦੀਆਂ ਨੇ ਘਰੇ ਸੇਵਾ ਵੀ ਕਰਦੀਆਂ ਨੇ ਘਰ ਦਾ ਕੰਮ ਵੀ ਕਰਦੀਆਂ ਨੇ ਹੁਣ ਜਿੰਨੀ ਸਮਝਦਾਰ ਹੈ ਇਹ ਮੈਨੂੰ ਲੱਗਦਾ ਜੇ ਮੁੰਡਾ ਹੁੰਦਾ ਇੰਨਾ ਸਮਝਦਾਰ ਹੁੰਦਾ ਇਹ ਬਹੁਤ ਸਮਝਦਾਰ ਹੈ ਇਹਨੂੰ ਜਿੱਥੇ ਮੈਂ ਖੜਾ ਦਵਾ ਇਹਨੇ ਸ਼ਾਮ ਤੱਕ ਖੜੇ ਰਹਿਣਾ ਜਦ ਤੱਕ ਮੈਂ ਆਕੇ ਨਹੀਂ ਇਹਨੂੰ ਕਹਾ ਵੀ ਆ ਜਾ ਇਹ ਨਹੀਂ ਹਿਲਦੀ ਉੱਥੋਂ ਕਦੇ ਮੇਰੇ ਨਾਲ ਮੌਲ ਗਈ ਹੈ ਕਿਤੇ ਵੀ ਘੁੰਮਣ ਗਈ ਹੈ ਕਦੇ ਇਹਨੇ ਕਿਤੇ ਕਿਸੇ ਚੀਜ਼ ਨੂੰ ਲੈ ਕੇ ਜਿੱਦ ਨਹੀਂ ਕੀਤੀ ਵੀ ਮੈਨੂੰ ਇਹ ਚੀਜ਼ ਦਿਵਾਓ ਜਿਦਾ ਬੱਚੇ ਹੋਰ ਜਿੱਦ ਕਰਦੇ ਨੇ ਜਿੱਦ ਨਹੀਂ ਕਰਦੀ ਕਦੇ ਮਤਲਬ ਬਹੁਤ ਸਮਝਦਾਰ ਹੈ ਮੈਂ ਖੁਸ਼ ਹਾਂ ਜੀ ਪਿਆਰਤੀ ਦਾ ਵੱਧ ਪਿਆਰ ਹੁੰਦਾ ਹੈ ਨਾ ਤੁਹਾਡੇ ਨਾਲ ਵੱਧ ਹੈ ਹਾਂ ਮੇਰੇ ਨਾਲ ਬਹੁਤ ਪਿਆਰ ਹੈ ਦਾ ਸਾਰੇ ਕਹਿੰਦੇ ਆ ਵੀ ਮੁੰਡਾ ਮੁੰਡਾ ਕੀ ਕਹਿੰਦੇ ਵੰਸ਼ ਨੂੰ ਅੱਗੇ ਚਲਾਉਂਦਾ ਹੈ ਨਾ ਪਰ ਮੈਂ ਇਹ ਕਹਿੰਦੀ ਆ ਵੀ ਕੁੜੀਆਂ ਵੀ ਆਪਣੇ ਮਾਪਿਓ ਨੂੰ ਅੱਗੇ ਚਲਾ ਸਕਦੀ ਹੈ ਅੱਗੇ ਵਧਾ ਸਕਦੀ ਹੈ ਕਿਉਂਕਿ ਮੁੰਡੇ ਕੁੜੀ ਚ ਕੋਈ ਫਰਕ ਨਹੀਂ ਹੈ ਮੁੰਡਾ ਇੱਕ ਟਾਈਮ ਦੇ ਵਿੱਚ ਆਪਣੇ ਮਾਪਿਓ ਨੂੰ ਲੱਤ ਵੀ ਮਾਰ ਦਿੰਦਾ ਬਟ ਕੁੜੀ ਵਿਆਹ ਹੋਣ ਤੋਂ ਬਾਅਦ ਵੀ ਆਪਣੇ ਮਾਂ ਪਿਓ ਨੂੰ ਸਪੋਰਟ ਕਰਦੀ ਐ ਭਾਵੇਂ ਲੋਕਾਂ ਲਈ ਕੁੜੀ ਕੁਛ ਨਾ ਹੋਵੇ ਹਨਾ ਬਟ ਮੇਰੇ ਲਈ ਇਹ ਰੱਬ ਦਾ ਰੂਪ ਹੈ ਕਿਉਂਕਿ ਇਹਦੀ ਬਦੌਲਤ ਮੈਂ ਉਰੇ ਤੱਕ ਪਹੁੰਚੀ ਆਂ ਇਹਦੀ ਬਦੌਲਤ ਹੀ ਮੈਂ ਜੋ ਆ ਮੈਂ ਇਹਦੀ ਬਦੌਲਤ ਹੀ ਆ ਕਿਉਂਕਿ ਇਨੇ ਮੈਨੂੰ ਉਹ ਚੀਜ਼ਾਂ ਦਿੱਤੀਆਂ ਜੋ ਚੀਜ਼ਾਂ ਮੈਂ ਕਦੇ ਆਪਣੇ ਲਾਈਫ ਦੇ ਵਿੱਚ ਸੋਚੀਆਂ ਵੀ ਨਹੀਂ ਸੀ ਕਿ ਮੈਂ ਇਸ ਚੀਜ਼ ਤੱਕ ਪਹੁੰਚਾਂਗੀ ਵੀ ਕਦੇ ਮੈਂ ਮੇਰਾ ਹੱਥ ਇੰਜ ਦੇਣ ਵਾਲਾ ਹੋਏਗਾ ਲੈਣ ਵਾਲਾ ਨਹੀਂ ਹੋਏਗਾ ਮੈਂ ਹੁਣ ਕਿਸੇ ਦੇ ਅੱਗੇ ਐਦਾ ਹੱਥ ਨਹੀਂ ਕਰਦੀ ਵੀ ਮੈਨੂੰ ਦੇ ਦਿਓ ਵੀ ਮੈਂ ਕਿਸੇ ਦਾ ਕਰਜ਼ਾ ਲੈਣਾ ਜਾਂ ਮੈਂ ਕਿਸੇ ਦਾ ਕੁਝ ਦੇਣਾ ਬਟ ਮੈਂ ਹੁਣ ਦੇਣ ਵਾਲੀ ਆ ਮੈਂ ਹਰ ਕਿਸੇ ਨੂੰ ਦੇ ਸਕਦੀ ਆ ਮੇਰੀ ਇੰਨੀ ਮਤਲਬ ਕਿ ਇਹਦੇ ਕਰਕੇ ਮੇਰੇ ਕੋਲ ਇੰਨਾ ਆ ਗਿਆ ਹੈ ਨਾ ਕਿ ਮਤਲਬ ਮੈਂ ਇਹ ਕਹਿ ਲਵਾਂ ਵੀ ਮੇਰੇ ਕੋਲ ਇੰਨਾ ਹੈ ਕਿ ਜੇ ਮੈਂ 10 15 ਸਾਲ ਵੀ ਕੰਮ ਨਾ ਕਰਾਂ ਨਾ ਮੈਂ ਬੈਠ ਕੇ ਖਾ ਸਕਦੀ ਆ ਕਿ ਮੈਂ ਇਨਾ ਕਮਾ ਲਿਆ ਇਹਦੇ ਪੈਰਾਂ ਨਾਲ ਇਹਦੇ ਕਰਮਾਂ ਨਾਲ ਹੀ ਕਮਾ ਲਿਆ ਇਸੇ ਲਈ ਮੇਰੇ ਲਈ ਮੇਰੇ ਲਈ ਤਾਂ ਮੇਰਾ ਮੁੰਡਾ ਵੀ ਇਹੀ ਹੈ ਮੇਰੇ ਲਈ ਕੁੜੀ ਵੀ ਇਹੀ ਹੈ ਸਭ ਕੁਝ ਇਹੀ ਹੈ ਜੋ ਵੀ ਹੈ ਅੱਛਾ ਜਦੋਂ ਲੋਕ ਕਈ ਵਾਰੀ ਹੈ ਨਾ ਸੋਚ ਬੋਲਣ ਲੱਗੇ ਨਾ ਸੋਚਦੇ ਨਹੀਂ ਕਿ ਬੱਚਾ ਆ ਹੈ ਨਾ ਬੱਚੇ ਨੂੰ ਕੀ ਪਤਾ ਕਈ ਵਾਰੀ ਬੈਡ ਕਮੈਂਟ ਕਰਦੇ ਫਿਰ ਬੁਰਾ ਲੱਗਦਾ ਜਦੋਂ ਮਾੜਾ ਬੋਲਦੇ ਨੇ ਤੀਨ ਨੂੰ ਬੂਰਾ ਦੇਖੋ ਪਤਾ ਕੀ ਲੋਕੇ ਸਾਰੇ ਕਮੈਂਟ ਕਰ ਜਿਵੇਂ ਦੀ ਆਪ ਹੈਗੀ ਆ ਉਹ ਵੀ ਦੀ ਕੁੜੀ ਨੂੰ ਵੀ ਬਣਾਏਗੀ ਜਿਵੇਂ ਦੀ ਆਪ ਵੀਡੀਓ ਬਣਾਉਂਦੀ ਆ ਉਹ ਵੀ ਦੀ ਇਹ ਵੀ ਬਣਾਏਗੀ ਮਤਲਬ ਕਿ ਲੋਕਾਂ ਨੂੰ ਇਹ ਨਹੀਂ ਸਮਝ ਆਂਦਾ ਵੀ ਤੁਸੀਂ ਉਹਦੀ ਮਾਂ ਨੂੰ ਤਾਂ ਚਲੋ ਜੋ ਕਮੈਂਟ ਕਰ ਰਹੇ ਹੋ ਕਰ ਰਹੇ ਹੋ ਘਟੋ ਘਟ ਕੁੜੀ ਨੂੰ ਤਾਂ ਉਹ ਕਮੈਂਟ ਨਾ ਕਰੋ ਕਿਉਂਕਿ ਤੁਸੀਂ ਕੁੜੀ ਦਾ ਭਵਿੱਖ ਦੇਖਿਆ ਤੁਹਾਨੂੰ ਪਤਾ ਕੁੜੀ ਨੇ ਕੀ ਚੇਲਿਆ ਨਹੀਂ ਚੇਲਿਆ ਉਹਦੇ ਉਹਨੂੰ ਇਹਨਾਂ ਨੂੰ ਪਤਾ ਸੀਗਾ 6 ਸਾਲ ਡੇਢ ਸਾਲ ਤੱਕ ਵੀ ਮੇਰੀ ਮੰਮੀ ਕਿੱਥੇ ਮੇਰਾ ਬਾਪ ਕਿੱਥੇ ਹੈ ਨਾ ਤੇ ਉਹ ਲੋਕੀ ਕਮੈਂਟ ਕਰਦੇ ਨੇ ਵੀ ਤੇਰੀ ਕੁੜੀ ਆਪਣੀ ਕੁੜੀ ਨੂੰ ਵੀ ਬੋਲਣ ਦੀ ਅਕਲ ਨਹੀਂ ਸਿਖਾਈ ਹੁਣ ਤੁਸੀਂ ਇੱਥੇ ਬੈਠੇ ਹੋ ਹੋ ਗਏ ਨੂੰ ਦੱਸੋ ਕਿੰਨਾ ਕੁ ਬੋਲੀ ਐ ਹੈਨਾ ਇਹਨੂੰ ਕਮੈਂਟ ਕਰਨਗੇ ਬੈਡਸ ਕਮੈਂਟ ਕਰਨਗੇ ਕੋਈ ਨਹੀਂ ਇਦਾਂ ਜਿਵੇਂ ਦੀ ਆਪ ਐ ਉਹਦੀ ਕੁੜੀ ਐ ਜਿਵੇਂ ਆਪ ਕੀਤਾ ਉਹਦੀ ਕੁੜੀ ਵੀ ਕਰੂਗੀ ਹੁਣ ਮੇਰੀ ਕੁੜੀ ਐ ਮੈਨੂੰ ਪਤਾ ਉਹਨੇ ਕੀ ਕਰਨਾ ਨਹੀਂ ਕਰਨਾ ਤੁਸੀਂ ਕੌਣ ਹੁੰਦੇ ਬੋਲਣ ਵਾਲੇ ਕੋਈ ਵੀ ਕੁਝ ਵੀ ਬੋਲ ਦੇਗਾ ਮੈਂ ਮੈਂ ਕਮੈਂਟ ਦਾ ਰਿਪਲਾਈ ਕਰਦੀ ਆ ਫਿਰ ਮੈਂ ਗਾਲਾਂ ਕੱਢਦੀ ਆ ਫਿਰ ਅਗਲੇ ਆਪ ਹੀ ਨਾ ਮੇਰੀ ਗਾਲਾਂ ਸੁਣ ਕੇ ਜਦੋਂ ਮੈਂ ਉਹਨਾਂ ਨੂੰ ਗੰਦੀ ਗੰਦੀ ਗਾਲ ਕੱਢਦੀ ਆ ਕੁੱਤਾ ਕਮੀਨਾ ਜੋ ਮੇਰੇ ਮੂੰਹ ਚ ਆਂਦਾ ਮੈਂ ਬੋਲਦੀ ਆ ਉਤੋਂ ਬਾਅਦ ਅਗਲੇ ਆਪ ਹੀ ਕਮੈਂਟ ਡਿਲੀਟ ਕਰਕੇ ਚੁੱਪੋ ਕੇ ਬਹਿ ਜਾਂਦੇ ਆ ਕਿਉਂਕਿ ਮੈਂ ਰਿਪਲ ਕਿ ਮੈਨਾਂ ਹੀ ਡਰਦੀ ਹੈਗੀ ਕਿਸੇ ਨਾਲ ਤੁਹਾਨੂੰ ਬੁਰਾ ਲੱਗਦਾ ਜਦੋਂ ਬੇਟੀ ਨੂੰ ਬੋਲਦੇ ਨੇ ਬੁਰਾ ਤਾਂ ਲੱਗਦਾ ਪਰ ਰਿਪਲਾਈ ਤਾਂ ਫਿਰ ਆਹੀ ਦਿੰਦੀ ਹੈ ਚੰਗੀ ਤਰ੍ਹਾਂ ਫਿਰ ਗੈਪ ਹੋ ਜਾਂਦੇ ਨੇ ਕਮੈਂਟ ਆ ਜੋ ਤੁਸੀਂ ਮੰਨਦੇ ਹੋ ਤੁਹਾਡੀ ਭੱਗ ਵਾਲੀ ਆ ਹਾਂ ਭੱਗ ਵਾਲੀ ਤਾਂ ਹੈ ਤਾਂ ਹੀ ਅਸੀਂ ਇੱਥੇ ਤੱਕ ਪਹੁੰਚੇ ਹਾਂ ਬਹੁਤ ਬਹੁਤ ਸ਼ੁਕਰੀਆ ਗੱਲਬਾਤ ਕਿੰਨੇ ਟਾਈਮ ਦਿੱਤਾ ਸੋ ਓਕੇ ਥੈਂਕ ਯੂ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਧੰਨਵਾਦ ਤੁਹਾਡਾ ਸੋ ਜੀ ਇੰਟਰਵਿਊ ਵਧੀਆ ਲੱਗੇ ਸ਼ੇਅਰ ਜ਼ਰੂਰ ਕਰਦੇ ਹੋ ਮੈਨੂੰ ਦੇ ਇਜਾਜ਼ਤ ਸਬਸਕ੍ਰਾਈਬ ਕਰ